ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਪੰਜਾਬ ਦੇ ਕੁਝ ਅਹਿਮ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਪੰਜਾਬ ਸਰਕਾਰ ਨੇ ਵਾਪਸ ਲੈ ਲਈ ਹੈ। ਪੰਜਾਬ ਸਰਕਾਰ ਵੱਲੋਂ ਦਿੱਤੀ ਹੋਈ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਪੁਲਿਸ ਫੋਰਸ ਸੀਗੀ, ਉਹ ਵਾਪਸ ਕਿਉਂ ਲੈਣੀ ਪਈ? ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੀ ਪੁਲਿਸ ਦੀ ਸੁਰੱਖਿਆ ਦੀ ਲੋੜ ਕਿਉਂ ਪੈ ਗਈ? ਇਸ ਮੁੱਦੇ ਉੱਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ, ਰਜਿੰਦਰਾ ਹਸਪੀਟਲ ਦੇ ਵਿੱਚ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਇੱਕ ਆਪਰੇਸ਼ਨ ਚੱਲ ਰਿਹਾ ਸੀ, ਚੱਲਦੇ ਹੋਏ ਆਪਰੇਸ਼ਨ ਦੇ ਵਿੱਚ ਲਾਈਟ ਚਲੀ ਜਾਂਦੀ ਹੈ ਤੇ ਜਿਹੜੇ ਡਾਕਟਰ ਨੇ ਉਹ ਮੋਬਾਈਲ ਫੋਨ ਦੀ ਲਾਈਟ ਨਾਲ ਆਪਰੇਸ਼ਨ ਕਰਦੇ ਨੇ। ਪੰਜਾਬ ਸਰਕਾਰ ਵੱਡੀਆਂ ਵੱਡੀਆਂ ਫੜਾਂ ਮਾਰਦੀ ਏ, ਬਲਬੀਰ ਮੰਤਰੀ ਜਿਹੜੇ ਨੇ ਉਹ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਸਵਾਸਥ ਨੂੰ ਲੈ ਕੇ। ਇਸ ਮੁੱਦੇ ਉੱਤੇ ਗੱਲਬਾਤ ਕਰਾਂਗੇ। ਦੋਨੋਂ ਮੁੱਦਿਆਂ ਤੇ ਗੱਲ ਕਰਨ ਵਾਸਤੇ ਜੁੜੇ ਨੇ ਮੇਰੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, DGP Punjab ਦਾ ਬਿਆਨ ਆਇਆ ਵੀ ਅਸੀਂ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਵਾਪਸ ਲੈ ਲਈਏ। ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੀ ਸੁਰੱਖਿਆ ਦੀ ਲੋੜ ਕਿਉਂ ਪੈ ਗਈ?
ਸਭ ਤੋਂ ਵੱਡੀ ਗੱਲ ਹੈ ਕਿ ਹੁਣ DGP ਕੀ ਕਹਿ ਰਿਹਾ ਹੈ, ਇਸ ਦੇ ਉੱਤੇ ਅਸੀਂ ਬਾਅਦ ਚ ਆਵਾਂਗੇ, ਜਾਂ ਵਿਰੋਧੀਆਂ ਨੇ ਵੀ ਘੇਰ ਲਿਆ ਹੈ ਹੁਣ ਇਸ ਮਸਲੇ ਦੇ ਉੱਤੇ। ਸਭ ਤੋਂ ਵੱਡਾ ਸਵਾਲ ਇਹ ਕੀਤਾ ਜਾ ਰਿਹਾ ਹੈ ਕਿ ਜਦੋਂ ਹੁਣ ਸੂਚੀ ਦੇਣੀ ਪੈ ਗਈ, ਜਦੋਂ ਇਹੀ ਗੱਲ ਕੁਝ ਸਮਾਜਿਕ ਕਾਰਕੁਨਾਂ ਨੇ ਉਜਾਗਰ ਕੀਤੀ ਸੀ ਕਿ ਦਿੱਲੀ ਦੇ ਕੁਝ ਲੀਡਰ ਹੈ ਜਿਨ੍ਹਾਂ ਨੂੰ Z+ ਸੁਰੱਖਿਆ ਮੁਹੱਈਆ ਕਰਵਾਈ ਹੋਈ ਹੈ ਪੰਜਾਬ ਸਰਕਾਰ ਨੇ, ਇਹ ਕਿਸ ਵਜ੍ਹਾ ਕਰਕੇ ਕਰਾਈ ਹੋਈ ਹੈ, ਤਾਂ ਉਦੋਂ ਪੰਜਾਬ ਸਰਕਾਰ ਕੀ ਪੰਜਾਬ ਪੁਲਿਸ ਦੇ ਮੁਖੀ ਨੇ ਵੀ ਉਸ ਗੱਲ ਨੂੰ ਨਕਾਰ ਦਿੱਤਾ ਸੀ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਪੰਜਾਬ ਸਰਕਾਰ ਦੇ ਲੀਡਰਾਂ ਨੂੰ ਪੁੱਛਿਆ ਜਾਂਦਾ ਸੀ ਤੇ ਉਹ ਜ਼ਿਆਦਾ ਬੋਲਦੇ ਨਹੀਂ ਸੀ, ਚੁੱਪ ਰਹਿੰਦੇ ਸੀ। ਪੰਜਾਬ ਪੁਲਿਸ ਨੇ ਖੁਦ ਕਿਹਾ ਕਿ ਇਸ ਤਰ੍ਹਾਂ ਦੀਆਂ ਕੋਈ ਗੱਲਾਂ ਨਹੀਂ। ਤੇ ਜਦੋਂ ਹੁਣ ਦਿੱਲੀ ਪੁਲਿਸ ਨੇ ਜਾਣਕਾਰੀ ਮੰਗੀ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ, ਉਹਨਾਂ ਨੂੰ ਜਾਣਨਾ ਚਾਹਿਆ ਉਹਨਾਂ ਨੇ, ਕਿਉਂਕਿ ਉੱਥੇ ਪੰਜਾਬ ਦੀ ਲੀਡਰਸ਼ਿਪ ਗਈ ਹੋਈ ਹੈ, ਉਹਨਾਂ ਨੇ ਆਇਡੈਂਟੀਫਿਕੇਸ਼ਨ ਕਰਨੀ ਹੈ। ਇੱਕ 26 ਜਨਵਰੀ ਦਾ ਜਿਹੜਾ ਗਣਤੰਤਰ ਦਿਹਾੜਾ ਉਹ ਵੀ ਇਸੇ ਦਿਨਾਂ ਦੇ ਦੌਰਾਨ ਆ ਰਿਹਾ, ਤੇ ਇਸ ਕਰਕੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਕੁਝ ਨਾ ਕੁਝ ਕਾਰਨਾਂ ਕਰਕੇ ਉਹਨਾਂ ਨੂੰ ਜਾਣਕਾਰੀ ਚਾਹੀਦੀ ਸੀ, ਜਿਹੜੀ ਕਿ ਮੰਗੀ ਗਈ ਪੰਜਾਬ ਪੁਲਿਸ ਤੋਂ। ਪੰਜਾਬ ਪੁਲਿਸ ਨੇ ਜਾਣਕਾਰੀ ਵੀ ਦਿੱਤੀ ਤੇ ਨਾਲ ਇਹ ਵੀ ਗੱਲ ਮੰਨੀ ਜਦੋਂ ਸੂਚੀ ਕੱਢੀ ਤੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਦਾ ਨਾਮ ਜਿਹੜਾ ਉਹ ਦੂਜੇ ਨੰਬਰ ਤੇ, ਸਭ ਤੋਂ ਪਹਿਲੇ ਨੰਬਰ ਦੇ ਉੱਤੇ ਨਾਮ ਕਿਹਨਾਂ ਦਾ ਆਉਂਦਾ ਹੈ? ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ। ਪਹਿਲਾਂ ਸਰਕਾਰ ਇੱਥੇ ਭਾਵੇਂ ਪੰਜਾਬ ਦੇ ਵਿੱਚ ਕਾਂਗਰਸ ਦੀ ਰਹੀ ਹੋਵੇ, ਸ਼੍ਰੋਮਣੀ ਅਕਾਲੀ ਦਲ ਜਾਂ ਭਾਜਪਾ ਦੀ, ਇਸ ਤਰ੍ਹਾਂ ਕਦੇ ਨਹੀਂ ਹੋਇਆ ਕਿ ਪੰਜਾਬ ਸਰਕਾਰ ਦੇ ਵੱਲੋਂ Z+ ਸੁਰੱਖਿਆ ਜਿਹੜੀ ਮੁਹੱਈਆ ਉਹ ਕਿਸੇ ਬਾਹਰਲੇ ਆਗੂ ਨੂੰ ਕਰਾਉਣੀ ਪਈ ਹੋਵੇ। ਉਹ ਵੱਖਰੀ ਗੱਲ ਹੈ ਕਿ ਜਿਹੜੇ ਪਾਰਟੀ ਦੇ ਇੰਚਾਰਜ ਲਾਏ ਜਾਂਦੇ ਨੇ, ਪਾਰਟੀ ਮਾਮਲਿਆਂ ਦੇ ਇੰਚਾਰਜ, ਚਾਹੇ ਕੋਈ ਵੀ ਪਾਰਟੀ ਲਾਵੇ, ਤਾਂ ਉਹ ਉਹਨਾਂ ਨੂੰ ਜ਼ਰੂਰ ਇੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਆ ਜਿਹੜੇ ਸੁਰੱਖਿਆ ਵਜੋਂ ਦੇ ਦਿੱਤੇ ਜਾਂਦੇ ਆ। ਉਹ ਕਾਂਗਰਸ ਪਾਰਟੀ ਦੇ ਇੰਚਾਰਜ ਨੂੰ ਵੀ ਦੇ ਦਿੱਤੇ ਜਾਂਦੇ ਨੇ। ਇਸੇ ਤਰ੍ਹਾਂ ਭਾਜਪਾ ਦੇ ਜਿਹੜੇ ਵੀ ਲੀਡਰ ਇੱਥੇ ਆਉਂਦੇ ਨੇ ਪ੍ਰਚਾਰ ਦੇ ਦੌਰਾਨ ਵੀ ਜਾਂ ਪੰਜਾਬ ਦੇ ਵਿੱਚ, ਉਦੋਂ ਵੀ ਜਿਹੜੇ ਉਹਨਾਂ ਨੂੰ ਸੁਰੱਖਿਆ ਉਦੋਂ ਮੁਹੱਈਆ ਕਰਵਾਈ ਜਾਂਦੀ ਰਹੀ ਹੈ। ਜਿੱਥੋਂ ਤੱਕ ਰਹੀ ਗੱਲ ਦਿੱਲੀ ਦੇ ਲੀਡਰਾਂ ਦੀ, ਹੁਣ MP ਜਿਹੜੇ ਨੇ ਰਾਜ ਸਭਾ ਮੈਂਬਰ ਨੇ, ਮੈਂਬਰ ਤਾਂ ਰਾਜ ਸਭਾ ਦੇ 7 ਨੇ, ਤੇ 7 ਦੇ ਵਿੱਚੋਂ ਸਿਰਫ ਇੱਕੋ VIP ਰਾਜ ਸਭਾ ਮੈਂਬਰ ਕਿਵੇਂ ਹੋ ਗਿਆ? ਔਰ ਐਡਾ ਵੱਡਾ ਖਤਰਾ ਰਾਘਵ ਚੱਢਾ ਨੂੰ ਕਿਹੜਾ ਹੋ ਗਿਆ? ਜੇ ਹੈ ਖਤਰਾ ਤੇ ਤੁਸੀਂ ਦਿੱਲੀ ਦੇ ਅੰਡਰ ਆਉਂਦੇ ਹੋ, ਤੁਸੀਂ ਗ੍ਰਹਿ ਮਹਿਕਮਾ, ਕੇਂਦਰੀ ਗ੍ਰਹਿ ਮਹਿਕਮਾ ਜਿਹੜਾ ਤੁਹਾਡਾ ਦਿੱਲੀ ਪੁਲਿਸ ਦੇਖਦਾ, ਉਹਨੂੰ ਚਿੱਠੀ ਲਿਖੋ ਕਿ ਸਾਨੂੰ ਇਹ ਥ੍ਰੈਟ ਹੈ। ਪਹਿਲੀ ਗੱਲ ਤਾਂ ਸੁਰੱਖਿਆ ਏਜੰਸੀਆਂ ਨੂੰ ਖੁਦ ਪਤਾ ਹੁੰਦਾ, ਇਨਪੁਟ ਹੁੰਦੀ ਹੈ ਕਿ ਉਹਨਾਂ ਨੂੰ ਕਿਹੜੀ ਕਿਹੜੀ ਗੱਲ ਦੇ ਉੱਤੇ ਕਿਹੜੇ ਕਿਹੜੇ ਬੰਦੇ ਨੂੰ ਕਿੰਨਾ ਪ੍ਰੋਟੈਕਟ ਕਰਨਾ ਹੈ, ਕਿਹੜੇ ਪੱਧਰ ਦੀ ਸੁਰੱਖਿਆ ਚਾਹੀਦੀ ਹੈ, ਉਹਨਾਂ ਨੇ ਤੈਅ ਕਰਨਾ ਹੁੰਦਾ। ਅਰਵਿੰਦ ਕੇਜਰੀਵਾਲ, raghav chadha ਤੇ ਹੋਰ ਵੀ ਪਿੱਛੇ ਜੇ ਇੱਕ ਲੀਡਰ ਦੀ ਗੱਲ ਆਈ ਸੀ ਜਿਹਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੇ ਦੋਸ਼ ਲਾਏ ਸੀ ਕਿ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਸੁਰੱਖਿਆ। ਉਹ ਹਾਲੇ ਤੱਕ ਉਸ ਲਿਸਟ ਦੇ ਵਿੱਚ, ਸੂਚੀ ਦੇ ਵਿੱਚ ਉਹਨਾਂ ਦਾ ਨਾਮ ਤਾਂ ਨਹੀਂ ਆਇਆ ਬਿਭਵ ਕੁਮਾਰ ਦਾ। ਪਰ ਜਦੋਂ ਇਹ ਦੋ ਆਗੂਆਂ ਦੀ ਵੀ ਗੱਲ ਕਰੀਏ, ਪੰਜਾਬ ਦੇ ਲੋਕ ਵੀ ਤੇ ਆਪੋਜੀਸ਼ਨ ਪਾਰਟੀਆਂ ਨੇ ਵੀ, ਚਾਹੇ ਉਸ ਦੇ ਵਿੱਚ ਭਾਜਪਾ ਪਾਰਟੀ ਹੋਵੇ, ਕਾਂਗਰਸ ਪਾਰਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਉਹਨਾਂ ਸਾਰਿਆਂ ਨੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ ਕਿ ਅਰਵਿੰਦ ਕੇਜਰੀਵਾਲ ਨੂੰ ਕਿਸ ਹੈਸੀਅਤ ਦੇ ਨਾਲ, raghav chadha ਨੂੰ ਕਿਸ ਹੈਸੀਅਤ ਦੇ ਨਾਲ ਜਿਹੜੀ ਆ ਪ੍ਰੋਟੈਕਸ਼ਨ ਦਿੱਤੀ ਗਈ, ਉਹ ਵੀ Z+ ਸੁਰੱਖਿਆ, ਜਿਹਦੇ ਦੇ ਉੱਤੇ ਜਿਹੜੇ 20 ਤੋਂ 25 ਮੁਲਾਜ਼ਮ ਆ ਜਿਹੜੇ 24 ਘੰਟੇ ਨਾਲ ਨਾਲ ਚੱਲਦੇ ਨੇ ਔਰ ਲੱਖਾਂ ਰੁਪਏ ਦਾ ਖਰਚ ਹੈ। ਜੇਕਰ ਵਾਕਈ ਪੰਜਾਬ ਦੇ ਲੀਡਰ ਜਿਹੜੇ ਉੱਚ ਅਹੁਦਿਆਂ ਤੇ ਰਹਿ ਚੁੱਕੇ ਨੇ, ਉਹਦੇ ਵਿੱਚ ਸਾਬਕਾ ਡੀਜੀਪੀ ਨੇ, ਸਾਬਕਾ ਮੁੱਖ ਮੰਤਰੀ ਨੇ, ਸਾਬਕਾ ਉਪ ਮੁੱਖ ਮੰਤਰੀ ਨੇ, ਉਹਨਾਂ ਦਾ ਨਾਮ ਹੈ, ਠੀਕ ਹੈ, ਉਹਨਾਂ ਨੂੰ ਕਿਉਂਕਿ ਜਿਹੜੇ ਅਹੁਦਿਆਂ ਤੇ ਰਹੇ ਹੋਣ ਉਹਨਾਂ ਨੇ ਫੈਸਲੇ ਵੀ ਕਈ ਵਾਰੀ ਸਖਤ ਲਏ ਹੁੰਦੇ ਆ, ਜਾਂ ਉਹਨਾਂ ਨੂੰ ਜਿਹੜੀ ਥ੍ਰੈਟ ਪਰਸੈਪਸ਼ਨ ਹੁੰਦੀ ਹੈ ਕਿਸੇ ਤਰ੍ਹਾਂ ਦੀ, ਕਈਆਂ ਕੋਲ ਜੇਲ੍ਹ ਮਹਿਕਮਾ ਰਿਹਾ।
ਚਲੋ ਉਹ ਤੇ ਪ੍ਰੋਟੋਕੋਲ ਹੋਇਆ। ਜਦੋਂ ਕਾਂਗਰਸ ਦੀ ਸਰਕਾਰ ਸੀ, ਕੀ ਪੰਜਾਬ ਪੁਲਿਸ ਰਾਹੁਲ ਗਾਂਧੀ ਦੀ ਸੁਰੱਖਿਆ ਦੇ ਵਿੱਚ ਗਈ ਸੀ?
ਬਿਲਕੁਲ ਨਹੀਂ ਦਿੱਤੀ ਗਈ ਉਹਨਾਂ ਨੂੰ। ਤੇ ਕੇਂਦਰ ਦੇ ਉਹ ਲੀਡਰ ਨੇ ਪਹਿਲਾਂ ਹੀ, ਉਹ ਐਮਪੀ ਦੇ ਤੌਰ ਦੇ ਉੱਤੇ ਜਾਂ ਆਪੋਜੀਸ਼ਨ ਦੇ ਹੁਣ ਲੀਡਰ ਨੇ, ਤੇ ਉਹਨਾਂ ਨੂੰ ਕੇਂਦਰ ਸਰਕਾਰ ਦੀ ਉਹ ਜ਼ਿੰਮੇਵਾਰੀ ਹੁੰਦੀ ਹੈ ਉਹਨਾਂ ਨੂੰ ਸੁਰੱਖਿਆ ਦੇਣ ਦੀ। ਕਿਹੜੇ ਪੱਧਰ ਦਾ ਉਹਨਾਂ ਕੋਲ ਅਹੁਦਾ ਹੈ, ਅਹੁਦਾ ਛੋਟਾ ਵੀ ਹੋ ਸਕਦਾ, ਪਰ ਜੇ ਲੱਗਦਾ ਕਿ VVIP ਨੇ, ਕਿਸੇ ਹੋਰ ਛੋਟੇ ਅਹੁਦੇ ਤੇ ਵੀ ਕੋਈ ਹੋ ਸਕਦਾ, ਪਰ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਉੱਥੋਂ ਦੀ ਸੰਬੰਧਿਤ ਸਰਕਾਰ ਨੇ ਦੇਣੀ ਹੈ। ਜਾਂ ਤਾਂ ਜਿਹੜੀ ਸਰਕਾਰ ਤੋਂ ਜਿਹੜੇ ਸੂਬੇ ਦੇ ਵਿੱਚੋਂ ਲੀਡਰ ਆਉਂਦਾ ਉੱਥੋਂ, ਜਾਂ ਫਿਰ ਕੇਂਦਰ ਸਰਕਾਰ ਦੇ ਵਿੱਚ ਕੋਈ ਉਹਨਾਂ ਕੋਲ ਵੱਡਾ ਅਹੁਦਾ, ਚਾਹੇ ਆਪੋਜੀਸ਼ਨ 'ਚ ਬੈਠਾ ਕੋਈ ਸੱਤਾ ਦੇ ਵਿੱਚ ਬੈਠਾ, ਉਹਨਾਂ ਨੇ ਦੇਖਣਾ। ਜਿਵੇਂ ਕਿ ਕੇਂਦਰੀ ਰਾਜ ਮੰਤਰੀ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਨੂੰ ਸੁਰੱਖਿਆ ਜਿਹੜੀ ਮਿਲੀ ਹੋਈ ਹੈ, ਇੱਕ ਤੇ ਉਹ ਪੰਜਾਬ ਦੇ ਵਸਿੰਦੇ ਆ ਇੱਥੋਂ, ਉਹਨਾਂ ਦੇ ਨਾਲ ਮੁਲਾਜ਼ਮ ਇੱਥੋਂ ਦੇ ਵੀ ਚੱਲ ਸਕਦੇ ਆ ਕਿਉਂਕਿ ਉਹ ਇੱਥੋਂ ਦੇ ਵੀ ਐਮਪੀ ਰਹੇ ਆ, ਉਹ ਇੱਕ ਉਸ ਹੈਸੀਅਤ ਦੇ ਨਾਲ ਲੈ ਸਕਦੇ ਆ। ਪਰ ਉਹ ਤੇ ਹੁਣ ਕੇਂਦਰ ਦੇ ਵਿੱਚ ਵਜ਼ੀਰ ਨੇ, ਉਹਨਾਂ ਨੂੰ ਕੇਂਦਰ ਸਰਕਾਰ ਨੇ ਜਿਹੜੀ ਸੁਰੱਖਿਆ ਮੁਹੱਈਆ ਕਰਵਾਈ ਹੋਈ ਹੈ। ਵੈਸੇ ਵੀ ਜਿਹੜੇ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਤੇ ਉਹਨਾਂ ਦੀ ਜਿਹੜੀ ਇੱਕ ਪਿਛੋਕੜ ਰਿਹਾ ਉਸ ਪੱਧਰ ਦੇ ਉੱਤੇ ਵੀ, ਕਿਉਂਕਿ ਉਹਨਾਂ ਦਾ ਜਿਹੜਾ ਭਰਾ ਨੇ ਗੁਰਕੀਰਤ ਕੋਟਲੀ, ਉਹਨਾਂ ਨੂੰ ਵੀ ਜਿਹੜੀ ਸੁਰੱਖਿਆ ਹੈ ਉਹ ਜ਼ੈਡ ਦੀ ਜਿਹੜੀ ਜ਼ੈਡ ਸਿਕਿਉਰਿਟੀ ਦਿੱਤੀ ਹੋਈ ਹੈ ਉਹਨਾਂ ਨੂੰ ਵੀ, ਜਿਵੇਂ ਚਰਨਜੀਤ ਸਿੰਘ ਚੰਨੀ ਕੋਲ ਹੈ, ਉਹ ਵੀ ਉਹਨਾਂ ਦੇ ਕੋਲ ਸੁਰੱਖਿਆ ਹੈ। ਇਹ ਸਾਰੇ ਮਸਲੇ ਦੇ ਵਿੱਚ ਧਿਆਨ ਦੇ ਵਿੱਚ ਰੱਖਿਆ ਜਾਵੇ ਤਾਂ ਅਰਵਿੰਦ ਕੇਜਰੀਵਾਲ ਦੇ ਉੱਤੇ ਸਵਾਲ ਵੱਡਾ ਉੱਠ ਰਿਹਾ ਕਿ ਪਹਿਲਾਂ ਤਾਂ ਸੁਰੱਖਿਆ ਕਿਉਂ ਦਿੱਤੀ ਉਹਨਾਂ ਨੂੰ ਪੰਜਾਬ ਸਰਕਾਰ ਦੇ ਖਾਤੇ 'ਚੋਂ? ਜੇ ਦੇ ਦਿੱਤੀ ਗਈ ਤੇ ਡੀਜੀਪੀ gaurav yadav ਨੂੰ ਹੁਣ ਕਹਿਣਾ ਵੀ ਪੈ ਗਿਆ ਕਿ ਹਾਂ ਅਸੀਂ ਸੁਰੱਖਿਆ ਵਾਪਸ ਲੈ ਲਈ ਹੈ, ਪਰ ਥ੍ਰੈਟ ਹੈ ਜਿਹੜਾ ਉਹ ਮੁੱਖ ਮੰਤਰੀ bhagwant mann ਨੂੰ ਤੇ ਅਰਵਿੰਦ ਕੇਜਰੀਵਾਲ ਨੂੰ ਬਹੁਤ ਜ਼ਿਆਦਾ ਹੈ, ਜਿਸ ਦੇ ਮੱਦੇਨਜ਼ਰ ਉਹਨਾਂ ਨੂੰ ਸੁਰੱਖਿਆ ਦੇਣੀ ਪੈ ਗਈ। ਤੇ ਫਿਰ ਸਵਾਲ ਲੋਕਾਂ ਨੇ ਇਹ ਕਰ ਦਿੱਤਾ ਕਿ ਡੀਜੀਪੀ ਤੇ ਪੰਜਾਬ ਦੇ ਨੇ ਤੇ ਦਿੱਲੀ ਦੇ ਮੁੱਖ ਮੰਤਰੀ ਦਾ ਫਿਕਰ ਉਹਨਾਂ ਨੂੰ ਕਿਵੇਂ ਪੈ ਗਿਆ? ਹੁਣ ਸਵਾਲ ਆਪੋਜੀਸ਼ਨ ਨੇ ਵੀ ਇਹੀ ਕੀਤਾ ਹੈ ਤੇ ਜਿਹੜੇ ਆਮ ਲੋਕ ਨੇ ਜੋ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਹਿੰਦੇ ਨੇ, ਸਮਾਜਿਕ ਕਾਰਕੁਨ ਨੇ, ਪੰਜਾਬ ਦੇ ਮੁੱਦਿਆਂ ਤੇ ਬੋਲਦੇ ਰਹਿੰਦੇ ਨੇ ਬੇਬਾਕੀ ਦੇ ਨਾਲ, ਜਿਹਦੇ ਵਿੱਚ ਆਰਟੀ ਐਕਟਿਵਿਸਟ ਮਾਣਿਕ ਗੋਇਲ ਨੇ, ਉਹਨਾਂ ਨੇ ਵੀ ਸੂਚੀ ਜਾਰੀ ਕੀਤੀ, ਉਹਨਾਂ ਨੇ ਵੀ ਟਿੱਪਣੀ ਸਖਤ ਕੀਤੀ। ਇਸੇ ਤਰ੍ਹਾਂ ਕੁਝ ਕਿਸਾਨਾਂ ਦੇ ਵਿੱਚ ਵੀ ਜਿਹੜੇ ਸਰਗਰਮ ਰਹਿੰਦੇ ਨੇ, ਉਹ ਲੀਡਰਾਂ ਨੇ ਵੀ, ਉਹਨਾਂ ਆਗੂਆਂ ਨੇ ਵੀ ਜਿਹੜਾ ਵਿਰੋਧ ਕੀਤਾ ਇਸ ਗੱਲ ਦਾ। ਹੋਰ ਵੀ ਬਹੁਤ ਸਾਰੇ ਬੁੱਧੀਜੀਵੀ ਨੇ, ਵਿਦਵਾਨ ਨੇ ਜਿਹੜੇ ਇਸ ਗੱਲ ਦੀ ਆਲੋਚਨਾ ਕਰ ਰਹੇ ਆ ਕਿ ਸਰਾਸਰ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਚਾਹੇ ਦਿੱਲੀ ਪੁਲਿਸ ਨਾ ਜਾਣਕਾਰੀ ਮੰਗਦੀ ਤੇ ਪੰਜਾਬ ਪੁਲਿਸ ਨੇ ਤੇ ਉਸੇ ਤਰ੍ਹਾਂ ਚਲਾਈ ਜਾਣਾ ਸੀ ਸਿਸਟਮ ਜਿਵੇਂ ਪਿੱਛੇ।
ਨਹੀਂ, ਇਹ ਸਟੇਟਮੈਂਟ ਉਹਨਾਂ ਨੇ ਦਿੱਤੀ ਕਿਉਂ? ਹਾਲਾਂਕਿ gaurav yadav ਤੇ ਪੰਜਾਬ ਦੇ ਡੀਜੀਪੀ ਨੇ, ਨਾ ਕਿ ਦਿੱਲੀ ਦੇ ਡੀਜੀਪੀ।
ਉਹਨਾਂ ਨੂੰ ਚਿੰਤਾ ਇੰਜ ਹੋ ਰਹੀ ਹੈ ਕਿ ਜੋ ਖੁਦ ਦਿੱਲੀ ਦੇ DGP ਵੀ ਉਹੀ ਹੋਣ।
ਦੂਜੀ ਗੱਲ, ਜੇ ਦੂਜੇ ਪੱਖ ਤੋਂ ਅਸੀਂ ਵੇਖਣਾ ਹੋਵੇ, ਸੋਚਣਾ ਹੋਵੇ ਤਾਂ ਠੀਕ ਹੈ ਕਿ ਪੰਜਾਬ ਪੁਲਿਸ ਦੇ ਮੁਖੀ ਹੋਣ ਦੇ ਨਾਤੇ, ਕਿਉਂਕਿ ਉਹਨਾਂ ਦੀ ਆਲੋਚਨਾ ਬਹੁਤ ਜ਼ਿਆਦਾ ਪਿਛਲੇ ਸਾਲ 1.5-2 ਸਾਲ ਦੇ ਵਿੱਚ ਹੋਈ ਹੈ। ਇੱਕ ਤੋਂ ਕਾਰਜਕਾਰੀ DGP ਨੇ ਕਾਫੀ ਲੰਮੇ ਸਮੇਂ ਤੋਂ, ਹਾਲਾਂਕਿ ਇਸ ਤਰ੍ਹਾਂ ਪਹਿਲਾਂ ਕਦੇ ਵੀ ਨਹੀਂ ਹੋਇਆ ਕਿ 6 ਮਹੀਨੇ ਲਗਾਤਾਰ ਜਾਂ ਇਸ ਤੋਂ ਵੱਧ ਕਾਰਜਕਾਰੀ DGP ਦੇ ਤੌਰ ਦੇ ਉੱਤੇ ਕਿਸੇ ਨੂੰ ਲਾਇਆ ਜਾਵੇ, ਉਹ ਇੱਕ ਵੱਖਰਾ ਵਿਸ਼ਾ ਹੈ। ਬਾਕੀਆਂ ਨੇ ਚੈਲੰਜ ਵੀ ਕੀਤਾ ਹੋਏਗਾ, IPS ਅਫਸਰਾਂ ਨੇ ਪਹਿਲਾਂ, VK Bhabra ਨੇ ਵੀ ਇਸ ਤਰ੍ਹਾਂ ਦੀ ਗੱਲ ਹੈ ਜਿਹੜੀ ਕੀਤੀ ਸੀ, ਬਾਅਦ ਵਿੱਚ ਦਾਲ ਨਹੀਂ ਗਲੀ, ਉਹ ਇੱਕ ਵੱਖਰਾ ਚਰਚਾ ਦਾ ਵਿਸ਼ਾ ਹੈ। ਪਰ DGP Gaurav Yadav ਨੂੰ ਮੰਨ ਲਓ ਕਿ ਇਸ ਗੱਲ 'ਚ ਫਿਕਰ ਹੋਵੇ ਕਿ ਪਹਿਲਾਂ ਹੀ, ਚਾਹੇ ਉਹ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਮਾਮਲੇ 'ਚ ਜਾਂ ਉਸ ਤੋਂ ਪਹਿਲਾਂ ਕਿੰਨੀਆਂ ਘਟਨਾਵਾਂ ਹੋਈਆਂ ਪੰਜਾਬ ਦੇ ਵਿੱਚ, ਜਾਂ ਉਸ ਤੋਂ ਬਾਅਦ ਜਿਹੜੇ ਥਾਣਿਆਂ 'ਤੇ ਚੌਂਕੀਆਂ 'ਤੇ ਹਮਲੇ ਹੋਏ, ਫਿਰ ਇਹ ਸਾਰੀਆਂ ਗੱਲਾਂ ਨੂੰ ਲੈ ਕੇ, ਜਾਂ ਉਹਨਾਂ ਦੇ ਹੇਠਲੇ ਪੁਲਿਸ ਅਫਸਰਾਂ ਨੇ, SSP rank ਦੇ ਅਧਿਕਾਰੀਆਂ ਨੇ ਉਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਵਾਇਆ, ਕਿਉਂਕਿ ਰੇਤ ਮਾਫੀਆ ਨਾਲ ਜਿਹੜੇ ਮਿਲੀ ਭੁਗਤ ਦੇ ਵੀ ਸਾਹਮਣੇ ਆਏ, ਨਸ਼ਾ ਤਸਕਰਾਂ ਨੂੰ ਲੈ ਕੇ ਵੀ DGP ਬੜੀ ਬੁਰੀ ਤਰ੍ਹਾਂ ਘਿਰਦੇ ਰਹੇ ਨੇ। ਹਾਈ ਕੋਰਟ ਦੇ ਵਿੱਚ ਪਿੱਛੇ ਇੱਕ ਹਫ਼ਤਾ ਜਾਂ ਮਹੀਨਾ ਨਹੀਂ ਸੀ ਲੰਘਦਾ, ਉਹਨਾਂ ਨੂੰ ਤਲਬ ਕਰ ਲਿਆ ਜਾਂਦਾ ਸੀ। ਹਾਲਾਂਕਿ ਛੋਟੇ ਅਫਸਰਾਂ ਦੀ ਭਾਵੇਂ ਉਹਦੇ 'ਚ ਗਲਤੀ ਹੋਵੇ, ਜਵਾਬ ਕਿਸ ਨੂੰ ਦੇਣਾ ਪੈਂਦਾ ਸੀ? DGP Gaurav Yadav ਨੂੰ। ਹੋ ਸਕਦਾ ਜਿਹੜੀ ਇਹ ਸਟੇਟਮੈਂਟ ਦਿੱਤੀ ਗਈ ਹੈ ਕੱਲ੍ਹ ਬੀਤੇ ਦਿਨ ਪਟਿਆਲਾ ਦੇ ਵਿੱਚ, ਉਹ ਇਸ ਕਰਕੇ ਦਿੱਤੀ ਗਈ ਹੋਵੇ ਕਿਉਂਕਿ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਜਾਂ ਦਿੱਲੀ ਦੇ ਲੀਡਰ ਜਿਨ੍ਹਾਂ ਨੂੰ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ, ਉਹ ਆਉਂਦੇ ਨੇ ਤੇ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਘਟਨਾ ਵਾਪਰ ਜਾਂਦੀ ਹੈ ਜਾਂ ਸਿਕਿਉਰਿਟੀ ਬਰੀਚ ਹੋ ਜਾਂਦਾ, ਤੇ ਉਸ ਦੀ ਵੀ ਜ਼ਿੰਮੇਵਾਰੀ ਜਾਂ ਉਸ ਦੇ ਲਈ ਵੀ ਸਵਾਲ ਕਿਸ ਨੂੰ ਹੋਵੇਗਾ? DGP Gaurav Yadav ਨੂੰ। ਪੰਜਾਬ ਦੇ ਵਿੱਚ ਆਉਣ ਤੇ ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਵਾਈ ਜਾਵੇ ਇੱਕ ਵੱਖਰੀ ਗੱਲ ਹੈ, ਪਰ ਦਿੱਲੀ ਦੇ ਵਿੱਚ ਵੀ 24 ਘੰਟੇ ਜਿਹੜੀ ਨਾਲ ਨਾਲ ਸੁਰੱਖਿਆ, Z+ ਸੁਰੱਖਿਆ ਚੱਲਦੀ ਹੋਵੇ ਉਹਨਾਂ ਲੀਡਰਾਂ ਦੇ ਜਿਨ੍ਹਾਂ ਦਾ ਪੰਜਾਬ ਦੇ ਨਾਲ ਕੋਈ ਉਸ ਤਰ੍ਹਾਂ ਲਾਗਾ ਤੇਗਾ ਹੀ ਨਹੀਂ ਹੈ, ਕੋਈ ਜ਼ਿੰਮੇਵਾਰੀ ਵੱਡੀ ਨਹੀਂ ਹੈ। ਠੀਕ ਹੈ, ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਹੋ ਸਕਦੇ ਹੈ, ਪਰ ਪੰਜਾਬ ਸਰਕਾਰ ਦੇ ਤਾਂ ਕੁਛ ਨਹੀਂ ਉਹਨਾਂ ਦਾ ਰੋਲ ਵਿੱਚ ਸਿੱਧੇ ਤੌਰ ਦੇ ਉੱਤੇ। ਤਾਂ ਇੱਥੋਂ ਇਹ ਪਤਾ ਲੱਗਦਾ, ਇਹ ਨਿੱਕੀਆਂ ਨਿੱਕੀਆਂ ਗੱਲਾਂ ਦੇ ਸੰਕੇਤ ਇੱਥੋਂ ਮਿਲਦੇ ਨੇ ਕਿ ਦਿੱਲੀ ਦਾ ਜਿਹੜਾ ਦਖਲ ਹੈ ਉਹ ਇਸੇ ਕਰਕੇ ਵਾਰ-ਵਾਰ ਆਲੋਚਨਾ ਹੁੰਦੀ ਹੈ ਪੰਜਾਬ ਸਰਕਾਰ ਦੀ ਵੀ ਕਿ ਤੁਸੀਂ ਆਪ ਤਾਂ ਜਿਹੜੇ ਢੰਗ ਦੇ ਨਾਲ ਢਾਂਚਾ ਚਲਾਉਣਾ ਹੀ ਚਲਾਉਣਾ ਹੈ, ਉਹ ਤਾਂ ਤੁਹਾਡੀ ਆਲੋਚਨਾ ਦਾ ਸ਼ਿਕਾਰ ਹੋ ਹੀ ਜਾਂਦਾ ਹੈ, ਪਰ ਤੁਸੀਂ ਦਿੱਲੀ ਵਾਲਿਆਂ ਨੂੰ ਖੁਸ਼ ਕਿਉਂ ਕਰ ਰਹੇ ਹੋ? ਇਸ ਕਰਕੇ ਸਭ ਤੋਂ ਵੱਧ ਇਸ ਬਿਆਨ ਦੀ ਆਲੋਚਨਾ ਹੋ ਰਹੀ ਹੈ। ਪਰ DGP ਨੇ ਹੋ ਸਕਦਾ ਬਿਆਨ ਇਸ ਗੱਲ ਵਿੱਚੋਂ ਦਿੱਤਾ ਹੋਵੇ ਕਿ ਕੱਲ੍ਹ ਨੂੰ ਜੇਕਰ ਕਿਸੇ ਤਰ੍ਹਾਂ ਦੀ ਵੀ ਕੋਈ ਕੁਤਾਹੀ ਹੋ ਜਾਂਦੀ, ਅਣਗਹਿਲੀ ਹੋ ਜਾਂਦੀ ਹੈ, ਤੇ ਪੁੱਛਣਾ ਕਿਸੇ ਹੋਰ ਨੂੰ ਨਹੀਂ ਕਿਸੇ ਨੇ, ਉਹ DGP ਦੇ ਉੱਤੇ ਸਵਾਲ ਚੁੱਕੇ ਜਾਣਗੇ ਕਿ ਤੁਸੀਂ ਕਿੱਥੇ ਸੀ ਉਦੋਂ, ਤੁਸੀਂ ਕਿਉਂ ਨਾ ਜਿਹੜਾ ਹੈ ਧਿਆਨ ਰੱਖਿਆ। ਪਰ ਸਵਾਲ ਇਹ ਹੈ ਕਿ ਦਿੱਲੀ ਦੇ ਵਿੱਚ ਤਾਂ ਫਿਰ ਹੋਰ ਵੀ ਬਹੁਤ ਲੀਡਰ ਆ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਜਾਂਦੇ ਨੇ, ਜਿਨ੍ਹਾਂ ਕੋਲ ਜ਼ਿੰਮੇਵਾਰੀਆਂ, ਇੱਥੋਂ ਤੱਕ ਕਿ ਜਿਹੜੇ ਜਰਨੈਲ ਸਿੰਘ ਨੇ ਜਿਹੜੇ ਇੰਚਾਰਜ ਲਾਏ ਹੋਏ ਸੀ, ਪੰਜਾਬ ਮਾਮਲਿਆਂ ਦੇ ਇੰਚਾਰਜ ਨੇ ਜਿਹੜੇ, ਹੁਣ ਉਹ ਆਪ ਵੀ ਤਿਲਕ ਨਗਰ ਤੋਂ ਇਲੈਕਸ਼ਨ ਲੜ ਰਹੇ ਆ ਦਿੱਲੀ ਦੇ ਵਿੱਚ, ਉਹਨਾਂ ਦੇ ਨਾਲ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਚੱਲਦੇ ਨੇ, ਹੋਰ ਵੀ ਕਈ ਲੀਡਰ ਹੋਣਗੇ। ਇਸ ਤਰ੍ਹਾਂ ਬੜੇ ਅਜਿਹੇ ਲੀਡਰ ਨੇ ਜਿਨ੍ਹਾਂ ਦੇ ਕੋਲ ਸੁਰੱਖਿਆ ਦਿੱਤੀ ਹੋਈ ਹੈ, ਪਰ ਵੱਡੇ ਜਿਹੜੇ ਲੀਡਰ ਨੇ ਜਿਨ੍ਹਾਂ ਦੇ ਵਿੱਚ ਇੱਕ ਰਾਜ ਸਭਾ ਮੈਂਬਰ raghav chadha ਤੇ ਅਰਵਿੰਦ ਕੇਜਰੀਵਾਲ, ਇਹਨਾਂ ਦੋਵਾਂ ਨੂੰ Z+ ਸੁਰੱਖਿਆ ਦੇਣਾ, ਇਸ ਦੇ ਉੱਤੇ ਸਭ ਤੋਂ ਵੱਡਾ ਸਵਾਲ ਹੋ ਰਿਹਾ ਕਿ ਕੀ ਐਸੀ ਮਜਬੂਰੀ ਸੀ ਕਿ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਦੇ ਉੱਤੇ ਤਾਂ ਧਿਆਨ ਨਹੀਂ ਕੇਂਦਰਿਤ ਹੋ ਪਾ ਰਿਹਾ ਪੰਜਾਬ ਪੁਲਿਸ ਤੋਂ, ਪੰਜਾਬ ਸਰਕਾਰ ਤੋਂ, ਜਿਹੜੇ ਢੰਗ ਨਾਲ ਹੋਣਾ ਚਾਹੀਦਾ, ਤੇ ਦਿੱਲੀ ਦੇ ਲੀਡਰਾਂ ਨੂੰ ਪਤਾ ਨਹੀਂ ਕਿਹੜੇ ਕੋਟੇ ਦੇ ਵਿੱਚੋਂ ਤੇ ਕਿਹੜੀ ਗੱਲ ਨੂੰ ਲੈ ਕੇ ਪ੍ਰੋਟੈਕਟ ਕਰਨ ਦੇ ਲਈ ਜਿਹੜੀ ਸੁਰੱਖਿਆ ਦਿੱਤੀ।
ਜਿਹੜੀ ਗੌਰਵ ਯਾਦਵ ਨੂੰ ਚਿੰਤਾ ਹੋ ਰਹੀ ਹੈ, ਇੱਕ ਗੱਲ ਕਲੀਅਰ ਕਰ ਦਿਓ, ਅਰਵਿੰਦ ਕੇਜਰੀਵਾਲ ਕੋਲ Z+ ਸੁਰੱਖਿਆ ਇੱਕ ਸੀ ਜਾਂ ਦੋ ਸੀ?
ਅਰਵਿੰਦ ਕੇਜਰੀਵਾਲ ਕੋਲ ਬਤੌਰ ਮੁੱਖ ਮੰਤਰੀ, ਜਦੋਂ ਮੁੱਖ ਮੰਤਰੀ ਸੀ, ਬਾਅਦ ਵਿੱਚ ਉਹਨਾਂ ਨੇ ਅਸਤੀਫਾ ਦਿੱਤਾ। ਇੱਕ ਤੇ ਉਹਨਾਂ ਨੂੰ ਬਤੌਰ ਮੁੱਖ ਮੰਤਰੀ ਦਿੱਲੀ ਦੇ ਕੇਂਦਰ ਸਰਕਾਰ ਤੋਂ ਸੁਰੱਖਿਆ ਮਿਲੀ ਹੋਈ ਹੈ Z+ ਦੀ। ਇੱਕ ਇਹ ਪੰਜਾਬ ਸਰਕਾਰ ਵਾਲੀ ਜਿਹੜੀ ਹੁਣੇ ਤਾਜ਼ਾ ਵਾਪਸ ਹੋਈ ਹੈ, ਜਿਹੜੀ ਕਿ DGP ਦੇ ਬਿਆਨ ਤੋਂ ਬਾਅਦ ਸਾਰਿਆਂ ਨੂੰ ਪਤਾ ਲੱਗਿਆ ਕਿ ਵਾਪਸ ਲੈ ਲਈ ਗਈ ਸੁਰੱਖਿਆ। ਡਬਲ Z+ security ਵਾਲੇ ਮੁੱਖ ਮੰਤਰੀ ਵੀ ਸ਼ਾਇਦ ਇਕਲੌਤੇ ਹੀ ਹੋਣ ਉਹ ਭਾਰਤ ਦੇ ਵਿੱਚ। ਕਿੰਨੇ ਵੀ 28 29 ਮੁੱਖ ਮੰਤਰੀ ਨੇ, ਉਹਨਾਂ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਕੋਲ ਹੀ Z+ security double ਨਹੀਂ ਹੈ, ਇੱਕ ਹੀ ਹੈ। ਜਿਵੇਂ ਕਿ ਸਾਰੇ ਪ੍ਰੋਟੋਕੋਲ ਦੇ ਮੁਤਾਬਕ ਕਿਸੇ ਵੀ ਮੁੱਖ ਮੰਤਰੀ ਨੂੰ ਦਿੱਤੀ ਜਾਂਦੀ ਹੈ ਸਿਕਿਉਰਿਟੀ, ਉਹ ਹੈ ਸਿਕਿਉਰਿਟੀ ਉਹਨਾਂ ਦੇ ਕੋਲ। ਪਰ ਦਿੱਲੀ ਦੇ ਇਕਲੌਤੇ ਮੁੱਖ ਮੰਤਰੀ ਸੀ ਜਿਹੜੇ ਕਿ ਬਤੌਰ, ਜਿਨ੍ਹਾਂ ਕੋਲ ਕੋਈ ਬਹੁਤੀਆਂ ਪਾਵਰਾਂ ਵੀ ਨਹੀਂ, ਜਿਨ੍ਹਾਂ ਕੋਲ ਸਿੱਧੇ ਤੌਰ ਤੇ ਪੁਲਿਸ ਦਾ ਵੀ ਅਧਿਕਾਰ ਨਹੀਂ ਹੈ, ਪੁਲਿਸ ਵੀ ਸਿੱਧਾ ਕੇਂਦਰੀ ਗ੍ਰਹਿ ਮੰਤਰੀ ਨੂੰ ਜਿਹੜੀ ਹੈ ਗ੍ਰਹਿ ਮਹਿਕਮੇ ਨੂੰ ਰਿਪੋਰਟ ਕਰਦੀ ਹੋਵੇ, ਉੱਥੇ ਵੀ Z+ ਸੁਰੱਖਿਆ ਦੋ ਦੋ ਅਰਵਿੰਦ ਕੇਜਰੀਵਾਲ ਨੂੰ ਮਿਲੀਆਂ ਹੋਣ। ਇਹ Z+ ਸੁਰੱਖਿਆ ਦੋ ਦੋ ਮਿਲੀਆਂ ਵੀ ਹੁੰਦੀਆਂ, ਸ਼ਾਇਦ ਅੱਜ ਜਿੰਨੀ ਆਲੋਚਨਾ ਹੋ ਰਹੀ ਹੈ ਨਾ ਹੋ ਰਹੀ ਹੁੰਦੀ ਕੇਜਰੀਵਾਲ ਦੀ। ਜਦੋਂ ਇਹ ਸੱਤਾ ਵਿੱਚ ਆਉਣ ਤੋਂ ਪਹਿਲਾਂ, ਸਰਕਾਰਾਂ ਬਣਾਉਣ ਤੋਂ ਪਹਿਲਾਂ ਜਿਹੜੀਆਂ ਗੱਲਾਂ ਇਹਨਾਂ ਨੇ ਕਹੀਆਂ ਸੀ, ਬੜੇ ਸਾਦੇਪਨ ਦੇ ਵਿੱਚ ਰਹਿਣ ਵਾਲੀਆਂ, ਨਾ ਵੱਡੀਆਂ ਵੱਡੀਆਂ ਗੱਡੀਆਂ ਲੈਣ ਵਾਲੀਆਂ, ਨਾ ਸੁਰੱਖਿਆ ਲੈਣ ਵਾਲੀਆਂ, ਇਹ ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਸੀ ਕਿ ਨਾ ਅਸੀਂ ਮਹਿੰਗੇ ਘਰ ਲਵਾਂਗੇ, ਬਾਅਦ ਵਿੱਚ ਅਰਵਿੰਦ ਕੇਜਰੀਵਾਲ ਉਹੀ ਲੀਡਰ ਨਿਕਲੇ ਜਿਨ੍ਹਾਂ ਨੇ ਰਹਿੰਦਿਆਂ ਮੁੱਖ ਮੰਤਰੀ ਦੀ ਕੁਰਸੀ ਤੇ 45-46 ਕਰੋੜ ਦੱਸਿਆ ਜਾਂਦਾ ਹੈ ਕਿ ਆਪਦੇ ਮਹਿਲ ਦੇ ਉੱਤੇ ਲਾ ਦਿੱਤਾ। ਉਹ ਆਲੋਚਨਾ ਹੋਈ। ਉਸ ਤੋਂ ਬਾਅਦ ਫਿਰ ਜਦੋਂ ਸੁਰੱਖਿਆ ਦੀ ਗੱਡੀ ਦੀ ਗੱਲ ਆਈ ਤੇ ਉਹ ਵੱਡੀਆਂ ਵੱਡੀਆਂ ਗੱਡੀਆਂ ਵਿੱਚ ਗੇੜੇ ਲਾਉਂਦੇ ਵੀ ਦਿਖਾਈ ਦਿੱਤੇ ਦਿੱਲੀ ਦੀਆਂ ਸੜਕਾਂ 'ਚ ਵੀ। ਤੇ ਪੰਜਾਬ ਸੁੱਖ ਨਾਲ ਜਦੋਂ ਆਉਂਦੇ, ਉਦੋਂ ਤਾਂ ਉਹਨਾਂ ਨੂੰ ਪੰਜਾਬ ਵਾਲਾ ਚੌਪਰ ਹੀ ਮਿਲ ਜਾਂਦਾ, ਉਹ ਤਾਂ ਸਹੂਲਤ ਉਹਨਾਂ ਨੂੰ ਸੌਖੀ ਮਿਲ ਜਾਂਦੀ। ਉਦੋਂ ਪੰਜਾਬ ਦੀਆਂ ਹੀ ਗੱਡੀਆਂ ਹੁੰਦੀਆਂ, ਪੰਜਾਬ ਦਾ ਹੀ ਹਵਾਈ ਸਫ਼ਰ ਹੁੰਦਾ ਤੇ ਉਹ ਪੰਜਾਬ ਦੇ ਸਿਰ ਦੇ ਉੱਤੇ ਕਰਦੇ ਆ। ਪਰ ਦਿੱਲੀ ਦੇ ਵਿੱਚ ਉਹ ਮਹਿੰਗੀਆਂ ਗੱਡੀਆਂ ਤੇ ਆਉਂਦੇ ਜਾਂਦੇ ਆ। ਆਪਾਂ ਨਹੀਂ ਕਹਿ ਰਹੇ ਕਿ ਉਹ ਮਹਿੰਗੀ ਗੱਡੀ ਤੇ ਚੜ੍ਹਨ ਕਿ ਨਾ ਚੜ੍ਹਨ, ਪ੍ਰੋਟੋਕੋਲ ਦੇ ਮੁਤਾਬਕ ਇੱਕ ਮੁੱਖ ਮੰਤਰੀ ਕੋਲ ਜਿਹੜੇ ਵਹੀਕਲ ਸਾਧਨ ਹੋਣੇ ਚਾਹੀਦੇ ਆ, ਠੀਕ ਹੋਣੇ ਚਾਹੀਦੇ। ਪਰ ਇਹ ਗੱਲ ਦੇ ਉੱਤੇ ਪਹਿਲਾਂ ਇਸ ਦੇ ਉਲਟ ਬੋਲਿਆ ਕੌਣ? ਖੁਦ ਅਰਵਿੰਦ ਕੇਜਰੀਵਾਲ। ਇਸੇ ਕਰਕੇ ਸਭ ਤੋਂ ਵੱਧ ਆਲੋਚਨਾ ਹੋ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਨੇ ਜੋ ਪਹਿਲਾਂ ਗੱਲਾਂ ਕਹੀਆਂ, ਕਰਨੀ ਦੇ ਉਵੇਂ ਨਹੀਂ ਨਿਕਲੇ, ਇਸ ਕਰਕੇ ਬਦਲ ਗਏ। ਜਦੋਂ ਸੱਤਾ ਵਿੱਚ ਬੈਠੇ ਆ ਕੇ ਸੱਤਾ ਦੀ ਕੁਰਸੀ ਤੇ, ਤੇ ਉਹਨਾਂ ਦੇ ਦਿਮਾਗ ਵਿੱਚ ਸੋਚਾਂ ਹੋਰ ਤਰ੍ਹਾਂ ਹੋ ਗਈਆਂ, ਚੀਜ਼ਾਂ ਹੋਰ ਤਰ੍ਹਾਂ ਚੱਲਣ ਲੱਗ ਗਈਆਂ, ਨੀਤੀਆਂ ਤੇ ਨੀਅਤ ਸਾਰਾ ਕੁਝ ਬਦਲ ਗਿਆ। ਇਸ ਤੋਂ ਪਹਿਲਾਂ ਕੁਝ ਹੋਰ ਸੀ। ਇਸ ਕਰਕੇ ਸਭ ਤੋਂ ਵੱਧ ਆਲੋਚਨਾ ਹੋ ਰਹੀ ਹੈ ਕਿ ਜਿਹੜੇ ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਮਾਸੂਮ ਜਿਹਾ ਦੱਸਦੇ ਨੇ, ਉਹ Z+ ਸੁਰੱਖਿਆ ਲੈਣ ਦੇ ਵਾਸਤੇ ਪੰਜਾਬ ਸਰਕਾਰ ਦੇ ਉੱਤੇ ਵੀ ਡਿਪੈਂਡ ਨੇ, ਤੇ ਜਿਹੜੀ ਉਹਨਾਂ ਨੂੰ ਬਤੌਰ ਮੁੱਖ ਮੰਤਰੀ ਉਦੋਂ ਸੁਰੱਖਿਆ ਮਿਲਣੀ ਸੀ Z+ ਸੁਰੱਖਿਆ, ਉਹ ਤੇ ਉਹਨਾਂ ਨੂੰ ਮਿਲੀ ਹੋਈ ਸੀ। ਤੇ ਦੋ ਦੋ ਸੁਰੱਖਿਆ ਲੈ ਕੇ ਇੱਕ ਜਾਣਕਾਰੀ ਦੇ ਮੁਤਾਬਕ ਕਿ 60 ਤੋਂ ਵੱਧ ਮੁਲਾਜ਼ਮ ਅਰਵਿੰਦ ਕੇਜਰੀਵਾਲ ਦੇ ਨਾਲ ਚੱਲਦੇ ਰਹੇ ਆ ਇੱਕ ਸਮੇਂ ਦੇ ਵਿੱਚ। ਤੇ 60 ਮੁਲਾਜ਼ਮਾਂ ਦੇ ਘੇਰੇ ਵਿੱਚ ਅਰਵਿੰਦ ਕੇਜਰੀਵਾਲ ਜਦੋਂ ਚੱਲਣਗੇ ਤੇ ਗੱਡੀਆਂ ਦਾ ਕਾਫਲਾ ਕਿੰਨਾ ਵੱਡਾ ਹੋ ਜਾਣਾ। ਦਿੱਲੀ ਦੇ ਟ੍ਰੈਫਿਕ ਦੇ ਵਿੱਚ ਜਦੋਂ ਮੁੱਖ ਮੰਤਰੀ ਦਾ ਕਾਫਲਾ ਚੱਲਦਾ ਹੋਏਗਾ ਤਾਂ ਉਦੋਂ ਪ੍ਰੋਟੋਕੋਲ ਦੇ ਮੁਤਾਬਕ ਕਿੰਨੇ ਲੋਕ ਉੱਥੇ ਵੀ ਲਾਈਟਾਂ ਬੰਦ ਕਰਵਾ ਕੇ ਗੱਡੀਆਂ ਲੰਘਦੀਆਂ ਹੋਣਗੀਆਂ ਅਰਵਿੰਦ ਕੇਜਰੀਵਾਲ ਦੀਆਂ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਹੋਣਾ। ਤਾਂ ਇਹ ਸਾਰੀਆਂ ਗੱਲਾਂ ਦੀ ਆਲੋਚਨਾ ਹੀ ਇਸੇ ਕਰਕੇ ਹੋ ਰਹੀ ਹੈ, ਚਾਹੇ ਉਹ ਕਾਂਗਰਸ ਪਾਰਟੀ ਹੈ, ਭਾਜਪਾ ਹੈ। ਭਾਜਪਾ ਨਾਲ ਤਾਂ ਸਿੱਧੀ ਟੱਕਰ ਹੀ ਹੋ ਗਈ ਦਿੱਲੀ ਦੇ ਵਿੱਚ, ਇਸ ਕਰਕੇ ਵੀ ਕਿਤੇ ਨਾ ਕਿਤੇ ਭਾਜਪਾ ਜਿਹੜੀ ਹੈ ਉਹ ਸੁਰੱਖਿਆ ਵਾਲੇ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਨਿਸ਼ਾਨਾ ਬਣਾ ਰਹੀ ਹੋ ਸਕਦੀ ਹੈ। ਪਰ ਕਾਂਗਰਸ ਪਾਰਟੀ ਤੇ ਹੋਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਪੰਜਾਬ ਦੇ ਉਹ ਲੋਕ ਜਿਹੜੇ ਕਿ ਸੂਝਵਾਨ ਨੇ, ਬੁੱਧੀਜੀਵੀ ਨੇ, ਉਹ ਵੀ ਇਹਨਾਂ ਦੇ ਉੱਤੇ ਗੱਲਾਂ ਕਰ ਰਹੇ ਆ।
ਇਸ ਦੇ ਨਾਲ ਨਾਲ ਕੀ raghav chadha ਦੀ ਸਿਕਿਉਰਿਟੀ ਦੇ ਵਿੱਚ ਵੀ ਕੋਈ ਘਾਟ ਹੋਈ ਹੈ?
ਅਜੇ ਤੱਕ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਵਾਪਸ ਲਏ ਜਾਣ ਦੀ ਗੱਲ DGP Gaurav Yadav ਨੇ ਦੱਸੀ ਹੈ। ਰਾਘਵ ਚੱਢਾ ਦੀ ਸੁਰੱਖਿਆ ਵਿੱਚ ਕਿਸੇ ਤਰ੍ਹਾਂ ਦੀ ਕਟੌਤੀ ਕਰਨ ਦੀ ਗੱਲ ਸਾਹਮਣੇ ਨਹੀਂ ਆਈ, ਉਹਨਾਂ ਦੇ ਵੱਲੋਂ ਤਾਂ ਬਿਆਨ ਦਿੱਤਾ ਨਹੀਂ ਗਿਆ। ਇਸੇ ਕਰਕੇ ਮੰਨ ਕੇ ਚੱਲਿਆ ਜਾਵੇ ਕਿ ਉਹਨਾਂ ਦੇ ਕੋਲ ਅੱਜ ਵੀ Z+ ਸੁਰੱਖਿਆ ਹੈ, ਚਾਹੇ ਉਹ ਦਿੱਲੀ ਦੇ ਵਿੱਚ ਰਹਿਣ ਨਾ ਰਹਿਣ। ਉਹਨਾਂ ਦੀਆਂ ਤੇ ਬਹੁਤੀਆਂ ਸਰਗਰਮੀਆਂ ਹੀ ਘੱਟ ਗਈਆਂ ਹੁਣ। ਜਿਹੜਾ ਉਹਨਾਂ ਦਾ ਜਲਵਾ ਪਹਿਲਾਂ ਹੁੰਦਾ ਸੀ ਪੰਜਾਬ ਸਰਕਾਰ ਦੇ ਅੰਦਰ ਵੀ ਦਖਲ ਦੇਣ ਵਾਲਾ, ਜਿਵੇਂ ਉਹਨਾਂ ਤੇ ਦੋਸ਼ ਲੱਗਦੇ ਰਹੇ ਆ। ਇੱਕ ਦਫਾ ਤੇ ਉਹਨਾਂ ਦੀ ਇੱਕ ਸਪੈਸ਼ਲ ਸੀਟ ਹੀ ਤਿਆਰ ਕੀਤੀ ਜਾ ਰਹੀ ਸੀ, ਮੁੱਖ ਸਲਾਹਕਾਰ, ਚੀਫ ਐਡਵਾਈਜ਼ਰ, ਜਿਹੜੇ ਕਿ ਵਿਰੋਧੀਆਂ ਪਾਰਟੀਆਂ ਨੇ ਉਹਨਾਂ ਨੂੰ ਸੁਪਰ ਸੀਐਮ ਦੀ ਜਿਹੜੀ ਹੈ ਉਪਾਧੀ ਵੀ ਦੇ ਦਿੱਤੀ ਸੀ ਕਿ ਸੁਪਰ ਸੀਐਮ ਬਣਨ ਜਾ ਰਹੇ ਨੇ, ਅਰਵਿੰਦ ਕੇਜਰੀਵਾਲ ਨੂੰ ਕੱਲੀ ਕੱਲੀ ਗੱਲ ਰਿਪੋਰਟ ਕਰਿਆ ਕਰਨਗੇ। ਉਸ ਤੋਂ ਬਾਅਦ ਆਲੋਚਨਾ ਏਡੇ ਵੱਡੇ ਵੱਡੇ ਪੱਧਰ ਤੇ ਹੋਈ, ਵਕੀਲਾਂ ਦੇ ਵੱਲੋਂ ਪਟੀਸ਼ਨ ਵੀ ਇੱਕ ਪਾਈ ਗਈ ਸੀ, ਜਿਸ ਤੋਂ ਬਾਅਦ ਉਹ ਨਾ ਤਾਂ ਸੀਟ ਹੋਂਦ ਵਿੱਚ ਆ ਸਕੀ ਤੇ ਨਾ ਹੀ ਜਿਹੜਾ ਰਾਘਵ ਚੱਢਾ ਦਾ ਸੁਪਨਾ ਪੂਰਾ ਹੋ ਸਕਿਆ। ਔਰ ਉਹਨਾਂ ਨੇ ਸਹੂਲਤਾਂ ਜ਼ਰੂਰ ਮਾਣੀਆਂ, ਇੱਥੋਂ ਤੱਕ ਕਿ ਮੁੱਖ ਮੰਤਰੀ ਦੇ ਕੋਟੇ ਦੇ ਵਿੱਚੋਂ ਕੋਠੀ ਵੀ, ਇਕਲੌਤੇ ਰਾਜ ਸਭਾ ਮੈਂਬਰ ਹੈ ਕਿ ਰਾਘਵ ਚੱਢਾ ਨੂੰ ਚੰਡੀਗੜ੍ਹ ਦੇ ਵਿੱਚ ਸਰਕਾਰੀ ਰਿਹਾਇਸ਼ ਹੈ ਜਿਹੜੀ, ਉਹਦਾ ਵੀ ਪ੍ਰਬੰਧ ਕਰਕੇ ਦਿੱਤਾ ਗਿਆ। ਇਸ ਤਰ੍ਹਾਂ ਦੇ ਰਾਜ ਸਭਾ ਮੈਂਬਰ ਪੰਜਾਬ ਦੇ ਸਰਕਾਰਾਂ ਬਣਨ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਇਆ ਇਸ ਤਰ੍ਹਾਂ, ਚਾਹੇ ਉਹ ਹੁਣ ਵੰਡਿਆ ਹੋਇਆ ਪੰਜਾਬ ਹੈ ਚਾਹੇ ਅਣਵੰਡਿਆ ਪੰਜਾਬ ਸੀ। ਰਾਜ ਸਭਾ ਦੇ ਮੈਂਬਰਾਂ ਨੂੰ ਕਦੇ ਵੀ ਚੰਡੀਗੜ੍ਹ ਦੇ ਵਿੱਚ ਜਿੱਥੇ ਮੰਤਰੀਆਂ ਨੂੰ, ਮੁੱਖ ਮੰਤਰੀ ਨੂੰ, ਸਪੀਕਰ ਨੂੰ, ਡਿਪਟੀ ਸਪੀਕਰ ਨੂੰ ਕੋਠੀਆਂ ਮਿਲਦੀਆਂ, ਉੱਥੇ ਕਦੇ ਰਾਜ ਸਭਾ ਮੈਂਬਰ ਨੂੰ ਨਹੀਂ ਸੀ ਮਿਲੀ ਕੋਠੀ। ਉਹ ਵੀ ਰਾਘਵ ਚੱਢਾ ਨੂੰ ਸਪੈਸ਼ਲ ਤੌਰ ਦੇ ਉੱਤੇ ਮੁੱਖ ਮੰਤਰੀ ਦੇ ਕੋਟੇ 'ਚੋਂ ਕੋਠੀ ਦਿੱਤੀ ਗਈ। ਉਦੋਂ ਵੀ ਸਵਾਲ ਤੇ ਉੱਠਦੇ ਰਹੇ, ਪਰ ਉਹਦਾ ਜਵਾਬ ਕਦੇ ਨਹੀਂ ਆਇਆ। ਪਰ ਜਿਹੜੀ ਗੱਲ ਦਾ ਹੁਣ ਜਵਾਬ ਆਇਆ DGP ਦੇ ਜ਼ਰੀਏ, ਉਹ ਇਸ ਕਰਕੇ ਚਰਚਾ ਦਾ ਵਿਸ਼ਾ ਬਣ ਗਿਆ ਕਿ ਇਸ ਤਰ੍ਹਾਂ ਹੋ ਕਿਉਂ ਰਿਹਾ, ਕੌਣ ਹੁੰਦੇ ਆ ਦਿੱਲੀ ਦੇ ਲੀਡਰ ਜਿਹੜੇ ਪੰਜਾਬ ਦੇ ਖਾਤੇ ਵਿੱਚੋਂ ਸੁਰੱਖਿਆ ਲੈਣ, ਸਹੂਲਤਾਂ ਲੈਣ, ਉਹਨਾਂ ਨੇ ਪੰਜਾਬ ਦਾ ਇਹੋ ਜਿਹਾ ਕੀ ਸਵਾਰ ਦਿੱਤਾ ਜਿਹੜੇ ਤੇ ਉਹ ਦਾਅਵੇ ਕਰਦੇ ਸੀ। ਹੁਣ ਅਰਵਿੰਦ ਕੇਜਰੀਵਾਲ ਦੀ ਸਭ ਤੋਂ ਵੱਡੀ ਉਦਾਹਰਨ ਇੱਥੇ ਲੈ ਲਈਏ ਕਿ 50,000 ਕਰੋੜ, 54,000 ਕਰੋੜ ਦੀ ਰਕਮ ਦੱਸਦੇ ਸੀ, ਰੇਤ ਮਾਫੀਆ, ਸ਼ਰਾਬ ਮਾਫੀਆ, ਕਿਹੜਾ ਮਾਫੀਏ ਦੀ ਜੇਬ 'ਚ ਜਾ ਰਿਹਾ, ਲੁੱਟ ਖਸੁੱਟ ਹੋ ਰਹੀ ਹੈ, ਉਹ ਅਸੀਂ ਕੱਢ ਕੇ ਖਾਤੇ ਵਿੱਚ ਪਾ ਦੇਣਾ ਪੰਜਾਬ ਸਰਕਾਰ ਦੇ ਤੇ ਕਰਜ਼ਾ ਦੇਖੋ ਐਂ ਹੀ ਉੱਡ ਪੁੱਡ ਜਾਣਾ, ਕਰਜ਼ੇ ਦਾ ਪਤਾ ਹੀ ਨਹੀਂ ਲੱਗਣਾ, ਅਸੀਂ ਪੂਰਾ ਕਰ ਦੇਣਾ ਸਿਸਟਮ। ਤੇ 2.5-3 ਸਾਲ ਦੇ ਕਾਰਜਕਾਲ ਦੇ ਦੌਰਾਨ ਆਪਾਂ ਕੀ ਕੁਝ ਵੇਖਿਆ, ਕਿੰਨੇ ਪੈਸੇ ਆਏ। ਉਲਟਾ ਰੇਤ ਵਾਲੇ ਮਾਈਨਿੰਗ ਵਾਲੇ ਮਸਲੇ ਦੇ ਵਿੱਚ ਤਾਂ 300-400 ਕਰੋੜ ਰੁਪਏ ਤੋਂ ਵੱਧ ਤੇ ਕਦੇ ਇਨਕਮ ਹੀ ਨਹੀਂ ਸ਼ੋਅ ਕੀਤੀ। ਸੁੱਖ ਨਾਲ 3-4 ਵਾਰੀ ਤੇ ਮੰਤਰੀ ਬਦਲ ਦਿੱਤੇ ਉਸ ਮਹਿਕਮੇ ਦੇ, ਪਰ ਬਦਲਿਆ ਕੁਝ ਵੀ ਨਹੀਂ। ਮੰਤਰੀਆਂ ਦੇ ਚਿਹਰੇ ਜ਼ਰੂਰ ਬਦਲ ਗਏ, ਕੁਰਸੀਆਂ ਦੇ ਉੱਤੇ ਆਉਂਦੇ ਜਾਂਦੇ ਰਹਿੰਦੇ ਆ ਲੋਕ, ਪਰ ਨੀਅਤ ਤੇ ਨੀਤੀ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਪਿਆ। ਅਰਵਿੰਦ ਕੇਜਰੀਵਾਲ ਦੀ ਸਭ ਤੋਂ ਵੱਧ ਪੰਜਾਬ ਦੇ ਵਿੱਚ ਆਲੋਚਨਾ ਕਿਉਂ ਹੁੰਦੀ ਹੈ? ਉਹਦਾ ਇੱਕੋ ਇੱਕ ਕਾਰਨ ਹੈ ਕਿ ਜਦੋਂ ਸੱਤਾ ਵਿੱਚ ਨਹੀਂ ਆਏ ਸੀ, ਚਾਹੇ ਪੰਜਾਬ ਸੀ ਚਾਹੇ ਦਿੱਲੀ ਸੀ, ਉਦੋਂ ਉਹਨਾਂ ਦੀਆਂ ਗੱਲਾਂ ਹੋਰ ਸੀ। ਜਦੋਂ ਸੱਤਾ ਦੀ ਕੁਰਸੀ ਦੇ ਉੱਤੇ ਬਿਰਾਜਮਾਨ ਹੋ ਗਏ, ਉਦੋਂ ਗੱਲਾਂ ਹੋਰ ਹੋ ਗਈਆਂ। ਇਸੇ ਕਰਕੇ ਚਾਹੇ ਕੋਈ ਸੁਰੱਖਿਆ ਦਾ ਮਸਲਾ ਹੈ, ਉਹਨਾਂ ਦੇ ਮਹਿਲ ਦਾ ਮਸਲਾ ਹੈ, ਚਾਹੇ ਉਹਨਾਂ ਨੇ ਕੀਤੇ ਦਾਅਵਿਆਂ ਦਾ, ਗਰੰਟੀਆਂ ਦਾ ਮਸਲਾ, ਇਸ ਕਰਕੇ ਸਭ ਤੋਂ ਵੱਧ ਆਲੋਚਨਾ ਉਹਨਾਂ ਦੀ ਅੱਜ ਹੋ ਰਹੀ ਹੈ, ਚਾਹੇ ਉਹ ਵਿਰੋਧੀ ਪਾਰਟੀਆਂ ਕਰ ਰਹੀਆਂ ਹੋਣ ਜਾਂ ਪੰਜਾਬ ਦੇ ਸੂਝਵਾਨ ਲੋਕ ਕਰ ਰਹੇ ਹੋਣ।
ਨਾਲ ਹੀ ਅਗਲੇ ਮਸਲੇ ਦੀ ਗੱਲ ਕਰ ਲਈਏ।
ਪੰਜਾਬ ਦੇ ਵਿੱਚ ਸਵਾਸਥ ਮਹਿਕਮਾ ਬੜਾ ਇੱਕ ਵੱਡਾ ਮਹਿਕਮਾ ਮੰਨਿਆ ਗਿਆ ਹੈਗਾ। ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਵੀ ਕਰਦੀ ਹੈ ਵੀ ਅਸੀਂ ਕ੍ਰਾਂਤੀ ਲਿਆਂਦੀ ਹੈ, ਅਸੀਂ ਹਾਈਟੈਕ, ਅਸੀਂ ਮੁਹੱਲਾ ਕਲੀਨਿਕ ਬਣਾਤੇ, ਹੁਣ ਤੇ ਉੱਥੇ ਵੀ ਨਾਮ ਵੀ ਉਹਦਾ ਵੀ ਬਦਲਿਆ ਗਿਆ ਹੈਗਾ। ਪਰ ਜਿਹੜੀ ਘਟਨਾ ਹੋਈ ਹੈ ਪਟਿਆਲਾ ਦੇ ਵਿੱਚ, ਰਜਿੰਦਰਾ ਹੋਸਪਿਟਲ ਪੰਜਾਬ ਦਾ ਮੰਨਿਆ ਹੋਸਪਿਟਲ, ਬਹੁਤ ਵੱਡਾ ਹੋਸਪਿਟਲ ਮੰਨਿਆ ਜਾਂਦਾ ਹੈਗਾ। ਆਪਰੇਸ਼ਨ ਹੁੰਦਾ, ਲਾਈਟ ਚਲੀ ਜਾਂਦੀ ਹੈ, ਡਾਕਟਰ ਜਿਹੜੇ ਮੋਬਾਈਲ ਦੀ ਜਿਹੜੀ ਬੈਟਰੀ ਹੁੰਦੀ ਹੈ, ਉਹਦੀ ਜਿਹੜੀ ਲਾਈਟ ਹੁੰਦੀ ਹੈ, ਉਹਦੇ ਨਾਲ ਆਪਰੇਸ਼ਨ ਕਰਦੇ ਨੇ। ਕੀ ਇਹ ਪੰਜਾਬ ਵਾਸਤੇ, ਪੰਜਾਬ ਸਰਕਾਰ ਵਾਸਤੇ, ਸਵਾਸਥ ਮਹਿਕਮੇ ਵਾਸਤੇ, ਮੰਤਰੀ ਬਲਬੀਰ ਸਿੰਘ ਵਾਸਤੇ ਸ਼ਰਮ ਵਾਲੀ ਗੱਲ ਨਹੀਂ ਹੈਗੀ?
ਇਹ ਬਹੁਤ ਵੱਡੀ ਘਾਟ ਤੇ ਇੱਕ ਵੱਡੀ ਘਟਨਾ ਇਸ ਕਰਕੇ ਕਹਿ ਸਕਦੇ ਹਾਂ ਕਿਉਂਕਿ ਰਜਿੰਦਰਾ ਹਸਪਤਾਲ, ਇੱਕ ਤੇ ਹਸਪਤਾਲ ਕੋਈ ਵੀ ਕਿਸੇ ਵੀ ਸ਼ਹਿਰ ਦਾ ਹੋਵੇ, ਪੰਜਾਬ ਦੇ ਵਿੱਚ ਚਾਹੇ ਕੋਈ ਛੋਟੇ ਡਿਸਪੈਂਸਰੀ ਤੋਂ ਲੈ ਕੇ ਰਜਿੰਦਰਾ ਹਸਪਤਾਲ ਤੱਕ ਦੀ ਗੱਲ ਹੋਵੇ, ਜਦੋਂ ਸਹੂਲਤਾਂ ਦੀ ਗੱਲ ਆਉਂਦੀ ਹੈ, ਪਹਿਲੀ ਵਾਰੀ ਨਹੀਂ ਹੋਇਆ। ਤੇ ਕਿਸ ਨੇ ਕਿਹਾ? ਆਪਾਂ ਨਹੀਂ ਕਿਹਾ ਜਾਂ ਕਿਸੇ ਵਿਰੋਧੀ ਧਿਰ ਦੀ ਪਾਰਟੀ ਦੇ ਲੀਡਰ ਨੇ ਨਹੀਂ ਕਿਹਾ। ਉੱਥੇ ਮੌਜੂਦਾ ਸਟਾਫ ਮੈਂਬਰ ਜਿਹੜੇ ਡਾਕਟਰ ਸ਼ਾਮਲ ਨੇ ਉਸ ਆਪਰੇਸ਼ਨ ਥੀਏਟਰ ਦੇ ਵਿੱਚ, ਉਹ ਵੀਡੀਓ ਬਣਾਉਣੀ ਪੈ ਗਈ। ਹਾਲਾਂਕਿ ਐਡੇ ਜਦੋਂ ਪ੍ਰੀਸ਼ੀਅਸ ਟਾਈਮ ਚੱਲ ਰਿਹਾ ਹੁੰਦਾ, ਜਦੋਂ ਆਪਰੇਸ਼ਨ ਕਰਨਾ ਹੁੰਦਾ, ਇੱਕ ਪਲ ਪਲ ਕੀਮਤੀ ਹੁੰਦਾ, ਮਰੀਜ਼ ਦੀ ਜਾਨ ਆ ਜਿਹੜੀ ਉਹ ਡਾਕਟਰਾਂ ਦੇ ਹੱਥ ਵਿੱਚ ਹੁੰਦੀ ਹੈ ਉਸ ਵਕਤ। ਪਰ ਇਕੱਲੇ ਡਾਕਟਰਾਂ ਦੀ ਸਕਿੱਲ ਉੱਥੇ ਕੰਮ ਨਹੀਂ ਕਰੇਗੀ, ਡਾਕਟਰਾਂ ਦੀ ਸੂਝ-ਬੂਝ ਕੰਮ ਨਹੀਂ ਕਰੇਗੀ, ਉੱਥੇ ਇਕਵਿਪਮੈਂਟ ਜਿਹੜੇ ਪ੍ਰੋਪਰ ਉਪਕਰਨ ਆ ਜਿਹੜੇ ਉਹ ਕੰਮ ਕਰਨੇ ਚਾਹੀਦੇ ਆ। ਤੁਸੀਂ ਮੋਬਾਈਲ ਲਾਈਟ ਦੀ ਗੱਲ ਕੀਤੀ ਕਿ ਉਸ ਰੌਸ਼ਨੀ ਦੇ ਨਾਲ ਥੋੜ੍ਹਾ ਬਹੁਤਾ ਮੌਕੇ ਦੇ ਉੱਤੇ ਸਹਾਰਾ ਜ਼ਰੂਰ ਲਿਆ ਜਾ ਸਕਦਾ, ਪਰ ਜਿਹੜਾ ਵੈਂਟੀਲੇਟਰ ਨੇ ਕੰਮ ਕਰਨਾ ਮੋਬਾਈਲ ਫੋਨ ਦੇ ਸਪੋਰਟ ਨਾਲ ਤੇ ਕਰ ਨਹੀਂ ਸਕਦਾ। ਜਿਹੜਾ ਵੈਂਟੀਲੇਟਰ 'ਤੇ ਪਿਆ ਮਰੀਜ਼ ਹੈ, ਉਹਦੇ ਲਈ ਤਾਂ ਪਲ ਪਲ ਜਿਹੜੀ ਆਕਸੀਜਨ ਆ ਬੜੀ ਜ਼ਰੂਰੀ ਹੋਵੇਗੀ। ਜਿਵੇਂ ਕਿ ਆਪਾਂ ਡਾਕਟਰ ਹਰਸ਼ਿੰਦਰ ਕੌਰ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਤੇ ਇੱਥੋਂ ਤੱਕ ਕਿਹਾ ਕਿ ਇਸ ਤਰ੍ਹਾਂ ਦੀ ਨੌਬਤ ਜਦੋਂ ਆ ਜਾਂਦੀ ਹੈ ਆਪਰੇਸ਼ਨ ਕਰਦੇ ਦੌਰਾਨ, ਤਾਂ ਬੇਸ਼ੱਕ ਮਰੀਜ਼ ਨੂੰ ਬਚਾ ਲਿਆ ਜਾਵੇ ਡਾਕਟਰਾਂ ਦੀ ਸੂਝ-ਬੂਝ ਦੇ ਨਾਲ, ਪਰ ਜਿਹੜੇ ਉਹਨਾਂ ਨੂੰ ਆਕਸੀਜਨ ਟਾਈਮ 'ਤੇ ਮਰੀਜ਼ ਨੂੰ ਨਾ ਮਿਲੀ ਤੇ ਉਸ ਦਾ ਜਿਹੜਾ ਦਿਮਾਗ ਹੈ ਉਹ ਇਸ ਪੱਧਰ ਤੱਕ ਕੰਮ ਕਰਨਾ ਬੰਦ ਕਰ ਸਕਦਾ, ਜਿਵੇਂ ਕਿ ਆਪਾਂ ਕਹਿ ਦਿੰਦੇ ਕਿ ਕੋਮਾ 'ਚ ਚਲਿਆ ਜਾ ਸਕਦਾ ਮਰੀਜ਼। ਬੇਸ਼ੱਕ ਉਹ ਬਚ ਜਾਏਗਾ, ਮੰਜੇ 'ਤੇ ਬਿਸਤਰ ਦੇ ਉੱਤੇ ਪਿਆ ਰਹਿ ਸਕਦਾ, ਪਰ ਉਹ ਪੂਰੀ ਤਰ੍ਹਾਂ ਜਿਹੜਾ ਹੈ ਤੰਦਰੁਸਤ ਨਹੀਂ ਹੋ ਸਕਦਾ ਮਰੀਜ਼, ਚਾਹੇ ਉਹ ਛੋਟਾ ਆਪਰੇਸ਼ਨ ਹੈ, ਵੱਡਾ ਆਪਰੇਸ਼ਨ ਹੈ, ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਕੁਛ ਵੀ ਹੋ ਸਕਦਾ। ਹੁਣ ਮਰੀਜ਼ ਦੀ ਜਾਨ ਅੱਜ ਖਤਰੇ 'ਚ ਪਈ ਹੈ। ਆਮ ਤੌਰ 'ਤੇ ਆਪਾਂ ਦੇਖਿਆ ਜਾਂਦਾ ਹੈ ਕਿ ਮੀਡੀਆ ਦੇ ਵਿੱਚ ਵੀ ਉਹ ਖਬਰ ਜ਼ਿਆਦਾ ਵੱਡੀ ਬਣਦੀ ਹੈ, ਅਖਬਾਰ ਦੇ ਵਿੱਚ ਉਸ ਨੂੰ ਜ਼ਿਆਦਾ ਸਥਾਨ ਮਿਲਦਾ ਜਦੋਂ ਕੋਈ ਮੌਤਾਂ ਦੀ ਖਬਰ ਹੁੰਦੀ ਹੈ। ਜੇ ਐਕਸੀਡੈਂਟ ਹੋ ਜਾਵੇ, ਕੋਈ ਜ਼ਖਮੀ ਹੋ ਜਾਵੇ, ਤੇ ਉਹ ਖਬਰ ਨੂੰ ਉਨੀ ਇੰਪੋਰਟੈਂਸ ਨਹੀਂ ਦਿੱਤੀ ਜਾਂਦੀ। ਜਦੋਂ ਉਸ ਐਕਸੀਡੈਂਟ ਦੇ ਵਿੱਚ ਭਿਆਨਕ ਤਰੀਕੇ ਦੇ ਨਾਲ ਐਕਸੀਡੈਂਟ ਹੋ ਜਾਵੇ, ਮੌਤ ਹੋ ਜਾਵੇ ਜਾਂ ਮੌਤਾਂ ਦੀ ਗਿਣਤੀ ਵੱਧ ਹੋਵੇ, ਤਾਂ ਉਹ ਫਰੰਟ ਪੇਜ ਮਿਲ ਜਾਂਦਾ ਉਹਨੂੰ। ਅੱਜ ਵਾਲੀ ਘਟਨਾ ਜਿਹੜੀ ਉਹ ਇਸ ਕਰਕੇ ਛੋਟੀ ਨਹੀਂ ਹੈ ਕਿ ਉੱਥੇ ਮਰੀਜ਼ ਦੀ ਜੇ ਜਾਨ ਚਲੀ ਜਾਂਦੀ ਖੁਦਾ ਨਾ ਖਾਸਤਾ, ਤਾਂ ਫਿਰ ਕਿਵੇਂ ਉਸ ਮਰੀਜ਼ ਦੀ ਜਾਨ ਨੂੰ ਵਾਪਸ ਲਿਆਂਦਾ ਜਾਂਦਾ। ਉਹਦੇ 'ਤੇ ਗੱਲਾਂ ਜ਼ਰੂਰ ਹੁੰਦੀਆਂ, ਜਿਵੇਂ ਅੱਜ ਆਲੋਚਨਾ ਹੋ ਰਹੀ ਹੈ ਸਰਕਾਰ ਦੀ। ਸਰਕਾਰ ਜਦੋਂ ਇਸ਼ਤਿਹਾਰਬਾਜ਼ੀ ਜਾਂ ਵਿਗਿਆਪਨ ਦਿਖਾਉਣ ਦੇ ਵਿੱਚ ਵੱਡੇ ਵੱਡੇ ਦਗਮਜੇ ਮਾਰਦੀ ਹੈ, ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਜਦੋਂ ਜ਼ਮੀਨੀ ਪੱਧਰ ਦੇ ਉੱਤੇ ਲਾਗੂ ਹੋਣ ਦੀ ਗੱਲ ਆਉਂਦੀ ਹੈ ਸਹੂਲਤਾਂ ਨੂੰ, ਹੁਣ ਡਾਕਟਰ ਬਲਬੀਰ ਸਿੰਘ ਦੀ ਤੁਸੀਂ ਗੱਲ ਕੀਤੀ ਹੈ, ਜੇ ਕੋਈ ਹੋਰ ਹੁੰਦੇ, ਕਿਸੇ ਹੋਰ ਪੇਸ਼ੇ ਨਾਲ ਜੁੜੇ ਹੁੰਦੇ, ਜਿਵੇਂ ਚੇਤਨ ਸਿੰਘ ਜੌੜਾ ਮਾਜਰਾ ਦੇ ਕੋਲ ਮਹਿਕਮਾ ਦੇ ਦਿੱਤਾ ਸੀ ਪਹਿਲਾਂ ਪਹਿਲਾਂ ਤਾਜ਼ੀ ਤਾਜ਼ੀ ਬਣੀ ਸਰਕਾਰ, ਤੇ ਉਹਨਾਂ ਨੇ ਫਰੀਦਕੋਟ ਜਾ ਕੇ ਇੱਕ ਵੀਸੀ ਦੇ ਨਾਲ ਕਿਸ ਤਰ੍ਹਾਂ ਦਾ ਵਰਤਾਓ ਕੀਤਾ, ਕਿਸ ਤਰ੍ਹਾਂ ਦਾ ਉਹ ਪੇਸ਼ ਆਏ ਸੀ, ਉਹ ਤਾਂ ਮੰਨਿਆ ਜਾ ਸਕਦਾ ਕਿ ਇੱਕ 10ਵੀਂ ਪੜ੍ਹਿਆ ਜਿਹੜਾ ਮੰਤਰੀ ਬਣ ਗਿਆ ਸਿਹਤ ਮੰਤਰੀ, ਉਹ ਤਾਂ ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਕਰੇ ਤਾਂ ਲੋਕ ਮੰਨ ਵੀ ਲੈਣਗੇ, ਹਾਲਾਂਕਿ ਉਹਦੀ ਵੀ ਆਲੋਚਨਾ ਬਹੁਤ ਜ਼ਿਆਦਾ ਹੋਈ ਸੀ। ਪਰ ਜਦੋਂ ਉਸੇ ਪੇਸ਼ੇ ਦੇ ਨਾਲ ਸੰਬੰਧਿਤ ਰੱਖਣ ਵਾਲੇ ਡਾਕਟਰ ਨੂੰ ਵੀ ਆਪਣੇ ਸਿਹਤ ਢਾਂਚੇ ਨੂੰ ਸਿਹਤ ਮੰਤਰੀ ਹੋਣ ਦੇ ਨਾਤੇ ਸਹੀ ਢੰਗ ਨਾਲ ਸਹੂਲਤਾਂ ਮੁਹੱਈਆ ਕਰਵਾਉਣ ਦੇ ਵਿੱਚ ਉਹ ਕਾਮਯਾਬ ਨਹੀਂ ਹੋ ਰਹੇ, ਤੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਨਾ ਨੈਤਿਕਤਾ ਦੇ ਤੌਰ ਦੇ ਉੱਤੇ।
ਹਲਕਾ ਵੀ ਉਹਨਾਂ ਦਾ ਹੀ ਹੈਗਾ।
ਬਿਲਕੁਲ ਹਲਕਾ ਉਹਨਾਂ ਦਾ ਨਾਂ ਵੀ ਹੋਵੇ, ਚਾਹੇ ਇਹ ਗੱਲ ਕੋਈ ਪਠਾਨਕੋਟ ਤੋਂ ਹੀ ਆ ਜਾਂਦੀ, ਫਾਜ਼ਿਲਕਾ ਤੋਂ ਆ ਜਾਂਦੀ ਜਾਂ ਕਿਸੇ ਹੋਰ ਜਲੰਧਰ ਤੋਂ ਆ ਜਾਂਦੀ, ਅੰਮ੍ਰਿਤਸਰ ਤੋਂ ਆ ਜਾਂਦੀ, ਕਿਤੋਂ ਵੀ ਗੱਲ ਆ ਜਾਂਦੀ ਤਾਂ ਹਲਕਾ ਹੀ ਉਹਨਾਂ ਦਾ। ਗੱਲ ਇਹ ਹੈ ਕਿ ਜੇ ਉਹ ਡਾਕਟਰ ਹੋਣ ਦੇ ਨਾਤੇ ਵੀ ਆਪਣੇ ਮਹਿਕਮੇ ਨੂੰ ਲੈ ਕੇ ਜੇ ਉਹ ਬੇਵੱਸ ਨੇ, ਤੇ ਉਹਨਾਂ ਨੂੰ ਘੱਟੋ ਘੱਟ ਅਸਤੀਫਾ ਦੇਣ ਤੋਂ ਪਹਿਲਾਂ, ਜਾਂ ਅਸਤੀਫਾ ਦੇਣਾ ਤਾਂ ਦੂਰ ਦੀ ਗੱਲ, ਘੱਟੋ ਘੱਟ ਇੱਕ ਚਿੱਠੀ ਤਾਂ ਲਿਖਣੀ ਚਾਹੀਦੀ ਹੈ ਨਾ। ਜਾਂ ਜਦੋਂ ਕੈਬਨਿਟ ਮੀਟਿੰਗ ਹੁੰਦੀ ਹੈ, ਸੁੱਖ ਨਾਲ ਤੇ ਕੈਬਨਿਟ ਮੀਟਿੰਗ ਹੀ ਨਹੀਂ ਹੋਈ, ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦਾ ਹੀ ਇੰਨਾ ਚਾਅ ਚੜ੍ਹਿਆ ਹੋਇਆ ਪੰਜਾਬ ਦੀ ਲੀਡਰਸ਼ਿਪ ਨੂੰ ਕਿ ਉੱਥੇ ਜਾ ਕੇ ਪ੍ਰਚਾਰ ਕਰਨ ਦਾ ਟਾਈਮ ਹੈ। ਪੰਜਾਬ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਸਰਦ ਰੁੱਤ ਇਜਲਾਸ ਹੋਣਾ ਚਾਹੀਦਾ, ਔਰ ਜਦੋਂ ਉੱਠ ਜਾਂਦਾ ਸੈਸ਼ਨ ਤੇ ਜਦੋਂ ਜਨਵਰੀ ਨਵਾਂ ਸਾਲ ਚੜ੍ਹਦਾ ਤੇ ਰਾਜਪਾਲ ਦੇ ਭਾਸ਼ਣ ਨਾਲ ਆਗਾਜ਼ ਹੁੰਦਾ ਨਿਯਮਾਂ ਦੇ ਅਕੋਰਡਿੰਗ ਵਿਧਾਨ ਸਭਾ ਦੇ ਸੈਸ਼ਨ ਦਾ, ਉਹ ਹਾਲੇ ਤੱਕ ਨਾਮ ਨਿਸ਼ਾਨ ਹੀ ਨਹੀਂ ਹੈ। ਕਈ ਵਾਰੀ ਵਿਰੋਧੀ ਧਿਰ ਨੇ ਮੰਗ ਕਰ ਦਿੱਤੀ ਕਿ ਸੈਸ਼ਨ ਬੁਲਾਇਆ ਜਾਵੇ, ਕਿਸਾਨ ਜਥੇਬੰਦੀਆਂ ਕੁਰਲਾ ਰਹੀਆਂ ਕਿ ਜਿਸ ਤਰ੍ਹਾਂ ਕੇਂਦਰ ਹਮਲੇ ਕਰ ਰਿਹਾ ਉੱਥੇ ਮਤੇ ਲਿਆਓ, ਨਹੀਂ ਸੈਸ਼ਨ, ਕੈਬਨਿਟ ਮੀਟਿੰਗ ਨਹੀਂ ਹੋਈ ਲੰਮੇ ਸਮੇਂ ਤੋਂ। ਤਾਂ ਇਹ ਸਾਰੀਆਂ ਗੱਲਾਂ ਘੱਟੋ ਘੱਟ ਸਿਹਤ ਮੰਤਰੀ ਨੂੰ ਕੈਬਨਿਟ ਮੀਟਿੰਗ ਜੇ ਨਹੀਂ ਹੋ ਰਹੀ, ਸੈਸ਼ਨ ਨਹੀਂ ਹੋ ਰਿਹਾ, ਤੇ ਮੁੱਖ ਮੰਤਰੀ ਨੂੰ ਜਾਂ ਆਪਣੇ ਲੀਡਰਸ਼ਿਪ ਨੂੰ ਬੁਲਾ ਕੇ ਘੱਟੋ ਘੱਟ ਇੱਕ ਚਿੱਠੀ ਦੇ ਜ਼ਰੀਏ ਜਾਂ ਮੀਟਿੰਗ ਦੇ ਜ਼ਰੀਏ ਖਾਸ ਸਮਾਂ ਲੈ ਲੈਣਾ ਚਾਹੀਦਾ ਕਿ ਆਹ ਦਿੱਕਤਾਂ ਆ ਰਹੀਆਂ ਜੀ ਆਪਣੇ ਹਸਪਤਾਲਾਂ ਦੇ ਵਿੱਚ ਤੇ ਉੱਥੇ ਕਿਸੇ ਵੀ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਸਕਦੀਆਂ, ਡਾਕਟਰ ਪਰੇਸ਼ਾਨ ਨੇ, ਸਟਾਫ ਪਰੇਸ਼ਾਨ ਹੈ, ਆਪਾਂ ਸਹੂਲਤਾਂ ਮੁਹੱਈਆ ਕਰਾਈਏ, ਜਿਹੜੀਆਂ ਗੱਲਾਂ ਆਪਾਂ ਜਨਤਾ ਨੂੰ ਕਹੀਆਂ ਹੋਈਆਂ ਗਰੰਟੀਆਂ ਤਾਂ ਪੂਰੀਆਂ ਕਰੀਏ। ਔਰ ਝੂਠ ਸ਼ਰੇਆਮ ਬੋਲਣਗੇ ਆ ਕੇ, ਚਾਹੇ ਉਹ ਸਿਹਤ ਮੰਤਰੀ ਹੈ ਚਾਹੇ ਕੋਈ ਹੋਰ ਮੰਤਰੀ ਹੈ। ਜਦੋਂ ਉਹਨਾਂ ਨੂੰ ਕੋਈ ਮੀਡੀਆ ਅੱਗੇ ਮਾਈਕ ਕਰ ਦਿੰਦਾ, ਪਹਿਲੀ ਗੱਲ ਤੇ ਉਹ ਗਿਣਵੇਂ ਚੁਣਵੇਂ ਮੀਡੀਆ ਕਰਮੀਆਂ ਨੂੰ ਜਿਹੜੇ ਅੱਗੇ ਕਰਦੇ ਆ ਕਿ ਜਿਹੜੇ ਉਹਨਾਂ ਨੂੰ ਸਵਾਲ ਹੀ ਆਪਣੇ ਢੰਗ ਦਾ ਪੁੱਛਣ। ਕਈ ਤੇ ਸੁੱਖ ਨਾਲ ਪੱਤਰਕਾਰ ਹੀ ਉਹੋ ਜਿਹਾ ਸਵਾਲ ਕਰਦੇ ਆ ਕਿ ਅਗਲੇ ਨੂੰ, ਮੰਤਰੀ ਨੂੰ ਨਾ ਵੀ ਪਤਾ ਹੋਵੇ ਤਾਂ ਉਹਨੂੰ ਦੱਸਦੇ ਆ ਕਿ ਨਹੀਂ ਤੁਸੀਂ ਇਹਦੇ ਤੇ ਬੋਲੋ, ਦੂਜੇ ਤੇ ਨਹੀਂ।
ਅੱਧੇ ਪੱਤਰਕਾਰ ਤੇ ਮੰਤਰੀਆਂ ਨੂੰ ਖੁਸ਼ ਕਰਦੇ ਲੱਗੇ ਰਹਿੰਦੇ ਨੇ।
ਇਹਦੇ ਵਿੱਚ ਕਸੂਰ ਨੁਕਸ ਕਈ ਪਾਸੇ ਹੈ, ਇੱਕ ਪਾਸੇ ਨਹੀਂ ਹੈ। ਔਰ ਦੂਸਰੀ ਗੱਲ, ਜੇਕਰ ਉੱਥੇ ਕੋਈ ਸਵਾਲ ਪੁੱਛ ਵੀ ਲਵੇ ਤੇ ਅੱਗੇ ਜਿਹੜਾ ਜਵਾਬ ਦੇਣ ਵਾਲਾ ਤੜਫ ਜਾਂਦਾ। ਪਿਛਲੇ ਦਿਨਾਂ ਵਿੱਚ ਵੀ ਇਸੇ ਤਰ੍ਹਾਂ ਕਿਸੇ ਨੇ ਸਵਾਲ ਕੀਤਾ ਤੇ ਉੱਥੇ ਤੜਫਦੇ ਦੇਖਿਆ ਲੀਡਰ। ਹੁਣ ਇਸ ਮਸਲੇ ਦੇ ਵਿੱਚ ਸਿਹਤ ਮੰਤਰੀ ਨੂੰ ਚਾਹੀਦਾ ਪਹਿਲ ਕਦਮੀ ਕਰਨੀ, ਘੱਟੋ ਘੱਟ ਇਸ ਘਟਨਾ ਤੋਂ ਬਾਅਦ ਹੀ ਸਿੱਖਿਆ ਲੈ ਲੈਣ, ਜੇ ਪਹਿਲਾਂ ਕੁਝ ਨਹੀਂ ਬਦਲਿਆ। ਸਿੱਖਿਆ ਕ੍ਰਾਂਤੀ, ਸਿਹਤ ਮਹਿਕਮੇ ਦੇ ਅੰਦਰ ਕ੍ਰਾਂਤੀ, ਕ੍ਰਾਂਤੀ ਸ਼ਬਦ ਨੂੰ ਹੀ ਬਦਨਾਮ ਕਰਕੇ ਰੱਖ ਦਿੱਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਇਸ ਤੋਂ ਪਹਿਲਾਂ ਕਦੇ ਨਹੀਂ ਸੀ ਐਵੇਂ ਹੋਇਆ। ਜੇਕਰ ਕਮੀਆਂ ਹੁੰਦੀਆਂ ਸੀ, ਕਿਉਂਕਿ ਸਿਹਤ ਮੰਤਰੀ ਇਸ ਤੋਂ ਪਹਿਲਾਂ ਜਦੋਂ ਕਾਂਗਰਸ ਦੀ ਸਰਕਾਰ ਦੇ ਵਿੱਚ ਵੀ ਪਟਿਆਲੇ ਤੋਂ ਹੀ ਹੁੰਦੇ ਸੀ, ਤੇ ਇਸ ਕਰਕੇ ਰਜਿੰਦਰਾ ਹਸਪਤਾਲ ਜਿੱਥੇ ਭਰੋਸਾ ਕੀਤਾ ਜਾਂਦਾ ਕਿਤੋਂ ਹੋਰ ਜਵਾਬ ਮਿਲ ਜੇ ਤਾਂ ਰੈਫਰ ਕਿੱਥੇ ਕੀਤਾ ਜਾਂਦਾ, ਨੇੜੇ ਤੇੜੇ ਦੇ ਜਿਹੜੇ 2-3 ਜ਼ਿਲ੍ਹੇ ਨੇ ਰਜਿੰਦਰਾ ਹਸਪਤਾਲ ਕਿ ਉੱਥੇ ਲੈ ਜਾਓ, ਇੱਕ ਤੇ ਪਹੁੰਚ ਛੇਤੀ ਹੋ ਜਾਂਦੀ ਹੈ, ਔਰ ਉੱਥੇ ਇਲਾਜ ਦਾ ਪ੍ਰਬੰਧ ਮੰਨਿਆ ਜਾਂਦਾ ਕਿ ਠੀਕ ਹੈ, ਪਰ ਡਾਕਟਰ ਤਾਂ ਕੰਮ ਆਪਣਾ ਕਰ ਲੈਣਗੇ, ਸਟਾਫ ਮੈਂਬਰ ਆਪਣਾ ਕੰਮ ਕਰ ਲੈਣਗੇ, ਪਰ ਉਹਨਾਂ ਨੂੰ ਘੱਟੋ ਘੱਟ ਜਿਹੜੀਆਂ ਉੱਥੇ ਸਹੂਲਤਾਂ ਸਮੇਂ 'ਤੇ ਚਾਹੀਦੀਆਂ ਨੇ। ਉੱਥੇ ਡੀਜ਼ਲ ਦੀ ਕਮੀ ਰਹਿੰਦੀ ਹੈ, ਜਨਰੇਟਰ ਦੀ ਲੋੜ ਪੈ ਜਾਵੇ ਉਹ ਨਹੀਂ ਪੂਰਾ ਹੁੰਦਾ, ਬਿਜਲੀ ਦੇ ਬਿੱਲ ਨਹੀਂ ਸਮੇਂ ਸਿਰ 'ਤੇ ਭਰੇ ਜਾਂਦੇ, ਡਾਕਟਰਾਂ ਨੂੰ, ਸਟਾਫ ਮੈਂਬਰਾਂ ਨੂੰ, ਜਿਹੜੇ ਰੈਜ਼ੀਡੈਂਟ ਡਾਕਟਰ ਨੇ ਉਹਨਾਂ ਦੀ ਵੱਡੀ ਪੱਧਰ ਦੇ ਉੱਤੇ ਘਾਟ ਹੈ। ਜਿਵੇਂ ਕਿ ਡਾਕਟਰ ਖੁਦ ਦੱਸਦੇ ਨੇ, ਸਮੇਂ-ਸਮੇਂ ਦੇ ਉੱਤੇ ਚਿੱਠੀਆਂ ਲਿਖਦੇ ਨੇ, ਮੀਡੀਆ ਵਿੱਚ ਬਿਆਨ ਦੇ ਨੇ, ਉਹਨਾਂ ਦੀਆਂ ਜਥੇਬੰਦੀਆਂ ਜਦੋਂ ਸਟ੍ਰਾਈਕ ਕਰਦੀਆਂ ਨੇ ਉਦੋਂ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਫਿਰ ਸਿਹਤ ਮਹਿਕਮੇ ਨੂੰ। ਜਦੋਂ ਡਾਕਟਰ ਸਟ੍ਰਾਈਕ ਕਰਦੇ ਨੇ ਤੇ ਕਿੰਨਾ ਖੱਜਲ ਖੁਆਰੀ ਹੁੰਦੀ ਹੈ ਮਰੀਜ਼ਾਂ ਨੂੰ ਵੀ, ਖਾਸ ਕਰਕੇ ਉਹਨਾਂ ਨੂੰ ਜਿਹੜੇ ਆਰਥਿਕ ਪੱਧਰ 'ਤੇ ਬੜੇ ਕਮਜ਼ੋਰ ਨੇ, ਪ੍ਰਾਈਵੇਟ ਹਸਪਤਾਲਾਂ ਦਾ ਇਲਾਜ ਨਹੀਂ ਉਹ ਪ੍ਰਾਈਵੇਟ ਹਸਪਤਾਲਾਂ 'ਚ ਕਰਵਾ ਸਕਦੇ, ਨਿੱਜੀ ਹਸਪਤਾਲਾਂ 'ਚ, ਤਾਂ ਉਹਨਾਂ ਹਸਪਤਾਲਾਂ 'ਚ ਜਾਣਾ ਪਸੰਦ ਕਰਦੇ ਨੇ ਕਿ ਚਲੋ ਸਰਕਾਰੀ ਹਸਪਤਾਲ 'ਚ ਖੱਜਲ ਖੁਆਰੀ ਹੋ ਜਾਏਗੀ, ਪਰ ਘੱਟੋ ਘੱਟ ਇਲਾਜ ਆ ਜਿਹੜਾ ਉਹ ਸਸਤਾ ਮਿਲ ਸਕਦਾ, ਹੋ ਸਕਦਾ। ਪਰ ਇਸ ਢਾਂਚੇ ਨੂੰ ਜਿਹੜਾ ਬਣਾਇਆ ਹੋਇਆ ਉਸੇ ਨੂੰ ਹੀ ਬਰਕਰਾਰ ਰੱਖ ਲਿਆ ਜਾਵੇ ਤੇ ਬਹੁਤ ਵੱਡੀ ਗੱਲ ਆ ਅੱਜ ਦੀ ਘੜੀ ਦੇ ਵਿੱਚ। ਪਹਿਲਾਂ ਵਾਲੇ ਢਾਂਚੇ ਨੂੰ ਹੋਰ ਕਮਜ਼ੋਰ ਕੀਤਾ ਜਾ ਰਿਹਾ। ਇਸ ਦੇ ਵਿੱਚ ਸਮੇਂ ਤੋਂ ਬਾਹਰ ਨੇ ਗੱਲਾਂ। ਜੇਕਰ ਡਾਕਟਰ ਹੋਣ ਦੇ ਨਾਤੇ ਵੀ ਸਿਹਤ ਮੰਤਰੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ। ਹੁਣ ਕੋਈ ਇਹ ਵੀ ਕਹਿ ਸਕਦਾ ਆਲੋਚਨਾ ਕਰਦਾ ਹੋਇਆ ਜਾਂ ਸਿਹਤ ਮੰਤਰੀ ਦਾ ਚਹੇਤਾ ਜਾਂ ਆਮ ਆਦਮੀ ਪਾਰਟੀ ਦਾ ਸਮਰਥਕ ਕਿ ਇਹਦੇ ਵਿੱਚ ਮੌਕੇ 'ਤੇ ਲਾਈਟ ਗਈ ਤੇ ਉੱਥੋਂ ਦਾ ਸਥਾਨਕ ਜਿਹੜਾ ਪ੍ਰਬੰਧਕੀ ਢਾਂਚਾ ਹੈ ਉਹਨਾਂ ਨੂੰ ਸਵਾਲ ਹੋਣਾ ਚਾਹੀਦਾ ਬਜਾਏ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੂੰ। ਤੇ ਇਹ ਘਟਨਾ ਪਹਿਲੀ ਹੋਵੇ ਤੇ ਪ੍ਰਬੰਧਕਾਂ ਨੂੰ ਜਿਹੜਾ ਹੈ ਸਵਾਲ ਕੀਤਾ ਜਾ ਸਕਦਾ। ਜਿੱਥੇ ਪ੍ਰਬੰਧਕ ਕਸੂਰਵਾਰ ਨੇ, ਉੱਥੇ ਸਭ ਤੋਂ ਵੱਡਾ ਜਿਹੜਾ ਉੱਚ ਪੱਧਰ ਉੱਤੇ ਬੈਠੇ ਲੋਕ ਨੇ ਜਿਹੜੇ ਚਲਾ ਰਹੇ ਆ ਮਹਿਕਮੇ ਨੂੰ, ਉਹਨਾਂ ਦੇ ਉੱਤੇ ਸਵਾਲ ਕਰਨਾ ਇਸ ਕਰਕੇ ਬਣਦਾ ਕਿਉਂਕਿ ਇਹ ਘਟਨਾ ਪਹਿਲੀ ਨਹੀਂ ਹੈ। ਡਾਕਟਰ ਕਹਿ ਰਹੇ ਕਿ ਇਸ ਤੋਂ ਪਹਿਲਾਂ ਅਸੀਂ ਕਈ ਵਾਰੀ ਧਿਆਨ 'ਚ ਲਿਆ ਚੁੱਕੇ ਹਾਂ, ਜਾਣੂ ਕਰਵਾ ਚੁੱਕੇ ਹਾਂ। ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜਾ ਇਸ ਮਾਮਲੇ ਦੇ ਹੁਣ ਜਿਹੜੇ ਸਟਾਫ ਮੈਂਬਰ ਨੇ, ਡਾਕਟਰਾਂ ਨੇ ਉਹ ਵੀਡੀਓ ਬਣਾਈ ਮੌਕੇ 'ਤੇ, ਉਹ ਵੀਡੀਓ ਬਣਾਉਣ ਦਾ ਉਹਨਾਂ ਕੋਲ ਟਾਈਮ ਨਹੀਂ ਸੀ, ਉਹ 'ਤੇ ਮਰੀਜ਼ ਦਾ ਇਲਾਜ ਕਰ ਰਹੇ ਸੀ, ਪਰ ਉਹਨਾਂ ਨੂੰ ਮਜਬੂਰੀ ਵਾਸਤੇ ਦੱਸਣਾ ਪੈ ਗਿਆ ਤੇ ਉਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ ਹੈ, ਪੰਜਾਬ ਦੀਆਂ ਵੱਖ-ਵੱਖ ਸਿਆਸੀ ਪਾਰਟੀਆਂ, ਲੋਕ ਜਿਹੜੇ ਚਾਹੁੰਦੇ ਆ ਕਿ ਪੰਜਾਬ ਤਰੱਕੀ ਕਰੇ, ਰੰਗਲਾ ਪੰਜਾਬ ਬਣੇ, ਉਹਨਾਂ ਸਾਰਿਆਂ ਨੇ ਜਿਹੜੀ ਹੈ।
ਇਹ ਤਾਂ ਚਲੋ ਇਹ ਗੱਲ ਹੋ ਗਈ, ਘਟਨਾ ਹੋ ਗਈ, ਪਰ ਗੱਲਾਂ ਤਾਂ ਪਹਿਲਾਂ ਵੀ ਬਾਹਰ ਆਉਂਦੀਆਂ ਨੇ। ਕਦੀ ਲਿਫਟ ਨਹੀਂ ਚੱਲਦੀ, ਕਹਿੰਦੇ ਸਰਿੰਜਾਂ ਲੈਣ ਤੱਕ ਦਾ ਵੀ ਬਜਟ ਨਹੀਂ ਹੈਗਾ, ਗੋਲੀਆਂ ਇਹਨਾਂ ਕੋਲ ਨਹੀਂ ਹੈਗੀਆਂ ਹੈਗੀਆਂ, ਤੇ ਫਿਰ ਹਸਪਤਾਲ ਕਾਹਦੇ ਵਾਸਤੇ ਖੋਲ੍ਹਿਆ ਹੈਗਾ ਐਡਾ ਵੱਡਾ?
ਹਸਪਤਾਲ ਐਡੇ ਵੱਡੇ ਨੂੰ ਚਲਾਉਣ ਦੇ ਲਈ ਦੱਸਿਆ ਨਾ ਕਿ ਢਾਂਚਾ ਪਹਿਲਾਂ ਵਾਲਾ ਹੀ ਬਰਕਰਾਰ ਰੱਖ ਲਿਆ ਜਾਵੇ ਉਹੀ ਬਹੁਤ ਹੈ। ਨਵਾਂ ਤਾਂ ਕੀ ਕੁਝ ਉਸਾਰੂ ਕਰਨਾ, ਕ੍ਰਾਂਤੀ ਤਾਂ ਕੀ ਲੈ ਕੇ ਆਉਣੀ। ਮੁਹੱਲਾ ਕਲੀਨਿਕ ਵਾਲੀ ਕ੍ਰਾਂਤੀ ਕਿਵੇਂ ਡਿਸਮਿਸ ਹੋ ਗਈ, ਕਿਵੇਂ ਠੁੱਸ ਹੋ ਗਈ, ਉਹ ਦੇਖਿਆ ਹੀ ਆਪਾਂ। ਕਈ ਜ਼ਿਲ੍ਹਿਆਂ ਦੇ ਵਿੱਚ ਆਰੋਗਿਆ ਸਿਹਤ ਕੇਂਦਰ ਉਹ ਨਾਮ ਦੇ ਦਿੱਤਾ ਗਿਆ, ਪੰਜਾਬੀ, ਹਿੰਦੀ, ਅੰਗਰੇਜ਼ੀ ਦੇ ਵਿੱਚ ਲਿਖ ਦਿੱਤਾ ਗਿਆ। ਮੁੱਖ ਮੰਤਰੀ ਦੀ ਫੋਟੋ ਨਹੀਂ ਲੱਭਦੀ, ਆਮ ਆਦਮੀ ਕਲੀਨਿਕ ਲਿਖਿਆ ਨਹੀਂ ਲੱਭਦਾ। ਕਈ ਮੁਹੱਲਾ ਕਲੀਨਿਕ ਆ ਜਿਹੜੇ ਉਹਨਾਂ ਦੀ ਮੁਹਾਂਦਰਾ ਹੀ ਬਦਲ ਗਿਆ ਔਰ ਪਹਿਲਾਂ ਕਿੱਡੀ ਵੱਡੇ ਪ੍ਰਚਾਰ ਕੀਤੇ ਗਏ। ਹਾਲਾਂਕਿ ਹੈਰਾਨੀ ਦੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਜਿੰਨਾ ਸਮਿਆਂ ਦੇ ਵਿੱਚ ਆਮ ਆਦਮੀ ਕਲੀਨਿਕ ਦੇ ਬੋਰਡ ਹਟਾਏ ਜਾ ਰਹੇ ਹੈ, ਉਹਨਾਂ ਦਿਨਾਂ ਦੇ ਵਿੱਚ ਵੀ ਅਖਬਾਰਾਂ ਭਰੀਆਂ ਪਈਆਂ ਇਸ਼ਤਿਹਾਰਾਂ ਦੇ ਨਾਲ, ਵਿਗਿਆਪਨਾਂ ਨਾਲ। ਇੰਨੀ ਬੇਸ਼ਰਮੀ ਸਰਕਾਰ ਦੀ।
ਪੰਜਾਬ ਸਰਕਾਰ ਨੂੰ ਘੱਟੋ ਘੱਟ ਸੋਚਣਾ ਚਾਹੀਦਾ ਨਾ ਕਿ ਅਸੀਂ ਜਿਹੜੇ ਸਾਡੀ ਇੱਕ ਸਕੀਮ ਦੇ ਉੱਤੇ ਪਾਣੀ ਫਿਰ ਗਿਆ, ਮਜਬੂਰੀ ਕੀ ਸੀ ਕਿ ਫੰਡ ਨਹੀਂ ਮਿਲ ਰਹੇ। ਜੇ ਫੰਡ ਨਾ ਮਿਲਦੇ, ਅਫਸਰਾਂ ਨੇ ਸਲਾਹ ਦਿੱਤੀ ਸਿਹਤ ਮਹਿਕਮੇ ਨੇ ਕਿ ਜੇਕਰ ਅਸੀਂ ਫੰਡ ਸਮੇਂ ਸਿਰ 'ਤੇ ਕੇਂਦਰ ਸਰਕਾਰ ਤੋਂ ਨਾ ਲੈ ਪਾਏ ਤਾਂ ਜਿਹੜਾ ਢਾਂਚਾ ਚਲਾ ਰਹੇ ਆ ਉਹਨਾਂ ਨੂੰ ਤਨਖਾਹ ਵੀ ਨਹੀਂ ਸਮੇਂ ਸਿਰ 'ਤੇ ਦਿੱਤੀ ਜਾਣੀ, ਜਿਹੜੀ ਮਾੜੀ ਮੋਟੀ ਸਹੂਲਤ ਚੱਲ ਰਹੀ ਹੈ ਜਿਹਦੇ ਸਿਰ ਦੇ ਉੱਤੇ ਅਸੀਂ ਵਿਗਿਆਪਨ ਕੱਢ ਦਿੰਦੇ ਹਾਂ ਉਹ ਵੀ ਨਹੀਂ ਕੁਝ ਬਣਨਾ, ਤਾਂ ਨਾਮ ਬਦਲਣਾ ਪਿਆ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਇਹ ਕਿਹਾ, ਆਪਦੇ ਸ਼ਬਦ ਹੈ ਉਹਨਾਂ ਦੇ, ਕਿ ਨਾਂ 'ਚ ਕੀ ਰੱਖਿਆ ਜੀ, ਇਲਾਜ ਹੋਣਾ ਚਾਹੀਦਾ। ਜਦੋਂ ਸਿਹਤ ਮੰਤਰੀ ਮਜਬੂਰ ਹੋ ਜਾਏ ਗੱਲ ਕਹਿਣ ਤੇ, ਜਿਹੜੇ ਸਰਕਾਰ ਅਜੇ ਵੀ ਪ੍ਰਚਾਰ ਕਰੀ ਜਾਂਦੀ ਹੈ ਆਮ ਆਦਮੀ ਪਾਰਟੀ ਕਲੀਨਿਕਾਂ ਦਾ, ਅੱਜ ਦੇ ਅਖਬਾਰਾਂ ਦੇ ਵਿੱਚ ਕੀ ਆ, ਪਿਛਲੇ ਦਿਨਾਂ ਦੇ ਵਿੱਚ ਅਖਬਾਰਾਂ ਦੇ ਵਿੱਚ ਕੀ ਇਸ਼ਤਿਹਾਰ ਹੀ ਇਸ਼ਤਿਹਾਰ ਹੈ ਆਮ ਆਦਮੀ ਕਲੀਨਿਕ। ਪਤਾ ਨਹੀਂ ਕਿਹੜੀ ਗੱਲ ਦਾ ਕਿਤੇ ਕਿਵੇਂ ਕਿਹੜਾ ਝੰਡਾ ਗੱਡਣਾ ਚਾਹੁੰਦੇ ਆ। ਹਵਾ ਦੇ ਵਿੱਚ ਝੰਡੇ ਜਿੰਨੇ ਮਰਜ਼ੀ ਲਹਿਰਾਈ ਜਾਓ, ਫਹਿਰਾਈ ਜਾਓ, ਪਰ ਜਦੋਂ ਤੱਕ ਜ਼ਮੀਨੀ ਪੱਧਰ ਦੇ ਉੱਤੇ, ਜਿਵੇਂ ਅੱਜ ਦੀ ਵੀਡੀਓ ਨੇ ਸਾਬਤ ਕਰ ਦਿੱਤਾ ਹੈ ਕਿ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਬਦਲਿਆ, ਸਾਰਾ ਕੁਝ ਉਵੇਂ ਚੱਲਦਾ ਜਿਵੇਂ ਘਾਟਾਂ ਪਹਿਲਾਂ ਸੀ ਉਵੇਂ ਘਾਟਾਂ ਅੱਜ ਨੇ, ਤਾਂ ਫਿਰ ਕ੍ਰਾਂਤੀ ਸ਼ਬਦ ਆ ਉਹਨੂੰ ਬਦਨਾਮ ਘੱਟੋ ਘੱਟ ਨਹੀਂ ਕਰਨਾ ਚਾਹੀਦਾ। ਤਾਂ ਜਿਹੜੀਆਂ ਇਹ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ, ਇਹ ਸਿਰਫ ਆਲੋਚਨਾ ਦੇ ਪੱਧਰ ਦੇ ਉੱਤੇ ਨਹੀਂ ਰਹਿ ਜਾਣੀਆਂ ਚਾਹੀਦੀਆਂ। ਇਹਨਾਂ ਆਲੋਚਨਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਮੰਨਿਆ ਕਿ ਸਰਕਾਰ ਬਿਜ਼ੀ ਬਹੁਤ ਹੈ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਪਦੀ ਆਮ ਆਦਮੀ ਪਾਰਟੀ ਦੇ ਪ੍ਰਚਾਰ ਦੇ ਲਈ, ਪਰ ਘੱਟੋ ਘੱਟ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਆਉਂਦੀਆਂ ਆਪਦੇ ਡਾਕਟਰਾਂ ਦੀ ਤਾਂ ਸੁਣੋ, ਜਿਹੜੇ ਪੱਤਰਕਾਰ ਤੁਹਾਨੂੰ ਸਵਾਲ ਕਰਦੇ ਆ।
ਨਹੀਂ, ਪਾਰਟੀ ਬੀਜੀ ਹੋਣੀ ਚਾਹੀਦੀ, ਸਰਕਾਰ ਨੂੰ ਤਾਂ ਨਹੀਂ ਉੱਥੇ ਬਿਜੀ ਹੋਣਾ ਚਾਹੀਦਾ।
ਬਿਲਕੁਲ ਉਹੀ ਕਹਿ ਰਹੇ ਹਾਂ ਕਿ ਜੇ ਤਾਂ ਪੱਤਰਕਾਰ ਕੋਈ ਸਵਾਲ ਕਰਦਾ ਤਿੱਖੇ ਰੂਪ ਦੇ ਵਿੱਚ, ਤੁਹਾਨੂੰ ਉਹਨਾਂ ਦੀ ਗੱਲ ਚੰਗੀ ਨਹੀਂ ਲੱਗਦੀ, ਨਾ ਮੰਨੋ। ਜੇਕਰ ਕੋਈ ਸਮਾਜਿਕ ਕਾਰਕੁਨ ਉੱਠ ਕੇ ਆਵਾਜ਼ ਬੁਲੰਦ ਕਰਦਾ ਕਿ ਆਹ ਢਾਂਚਾ ਠੀਕ ਹੋਣਾ ਚਾਹੀਦਾ, ਨਾ ਮੰਨੋ। ਘੱਟੋ ਘੱਟ ਜਿਹੜੇ ਤੁਹਾਡੇ ਮਹਿਕਮੇ ਦੇ ਅੰਦਰ, ਜਿਵੇਂ ਅਸੀਂ ਸਿਹਤ ਮਹਿਕਮੇ ਦੀ ਗੱਲ ਇੱਥੇ ਕਰ ਰਹੇ ਹਾਂ, ਡਾਕਟਰਾਂ ਦੀ ਉਸ ਵੀਡੀਓ ਨੂੰ ਆਧਾਰ ਬਣਾ ਕੇ ਕੁਝ ਨਾ ਕੁਝ ਕਰ ਲਓ, ਜੇ ਕਿਸੇ ਹੋਰ ਦੀ ਨਹੀਂ ਮੰਨਣੀ। ਤਾਂ ਇਸੇ ਤਰ੍ਹਾਂ ਵੱਖੋ ਵੱਖਰੀ ਜਿਹੜੀ ਫੋਕੀ ਵਾਹ ਵਾਹ ਕਰਨ ਦੇ ਨਾਲੋਂ ਚਾਹੀਦਾ ਇਹ ਹੈ ਕਿ ਜ਼ਮੀਨੀ ਪੱਧਰ ਦੇ ਉੱਤੇ ਸਿਹਤ ਢਾਂਚੇ ਨੂੰ ਸਹੀ ਢੰਗ ਨਾਲ ਬਣਾਇਆ ਜਾਵੇ। ਜੇਕਰ ਬੇਵੱਸ ਨੇ, ਇਹ ਹੈ ਕਿ ਕੇਂਦਰ ਸਰਕਾਰ ਹੀ ਜੀ ਸਾਡੇ ਫੰਡ ਇੰਨੇ ਰੋਕੀ ਬੈਠਾ ਸੀ, ਕਰੀਏ ਕਿਵੇਂ, ਚਲਾਈਏ ਕਿਵੇਂ, ਘੱਟੋ ਘੱਟ ਉਸ ਦੇ ਲਈ ਤੁਸੀਂ ਕੀਤਾ ਕੀ ਹੈ, ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਤਾਂ ਆਵੇ ਨਾ ਕਿ ਤੁਸੀਂ ਕਿੰਨੀ ਵਾਰੀ ਚਿੱਠੀਆਂ ਲਿਖਣੀਆਂ, ਕਿੰਨੀਆਂ ਵਾਰੀ ਮੁਲਾਕਾਤਾਂ ਕੀਤੀਆਂ ਨੇ। ਜੇਕਰ ਵੱਡੀ ਘਾਟ ਹੈ ਤਾਂ ਤੁਸੀਂ ਘੱਟੋ ਘੱਟ ਆਪਦੀ ਪ੍ਰੋਟੈਸਟ, ਕਿਉਂਕਿ ਅਰਵਿੰਦ ਕੇਜਰੀਵਾਲ ਜਦੋਂ ਸ਼ਰਾਬ ਨੀਤੀ ਘੁਟਾਲੇ ਦੇ ਵਿੱਚ ਕਥਿਤ ਤੌਰ ਦੇ ਉੱਤੇ ਜਿਹੜੇ ਉਹਨਾਂ ਦਾ ਨਾਮ ਆਇਆ, ਫੜੇ ਗਏ, ਉਸ ਤੋਂ ਬਾਅਦ ਬੜੀ ਮੁਸ਼ਕਲ ਨਾਲ ਜ਼ਮਾਨਤ ਮਿਲਦੀ ਹੈ ਉਹਨਾਂ ਨੂੰ, ਹੋਰ ਲੀਡਰ ਫੜੇ ਗਏ, ਉਹਨਾਂ ਨੂੰ ਛੁਡਵਾਉਣ ਦੇ ਖਾਤਰ ਤੇ ਆਮ ਆਦਮੀ ਪਾਰਟੀ ਦੇ ਛੋਟੇ ਤੋਂ ਛੋਟੇ ਲੀਡਰ ਤੋਂ ਲੈ ਕੇ ਮੁੱਖ ਮੰਤਰੀ ਦੇ ਅਹੁਦੇ ਤੱਕ ਦੇ ਲੀਡਰ ਆ ਜਿਹੜੇ ਉੱਥੇ ਪਹੁੰਚ ਜਾਂਦੇ ਆ, ਧਰਨਾ ਲਾਉਂਦੇ ਆ, ਮੀਂਹ ਪੈ ਰਿਹਾ, ਹਨੇਰੀ ਆ ਰਹੀ ਹੈ ਤੇ ਉਹਨਾਂ ਦੀਆਂ ਬਾਹਾਂ ਇਸ ਤਰ੍ਹਾਂ ਹੁੰਦੀਆਂ, ਜਿੰਦਾਬਾਦ ਜਿੰਦਾਬਾਦ, ਕੱਟੜ ਇਮਾਨਦਾਰ ਜਿੰਦਾਬਾਦ। ਪਰ ਜਦੋਂ ਢਾਂਚਾ ਸਹੀ ਕਰਨ ਦੀ ਗੱਲ ਆਉਂਦੀ ਹੈ ਜਾਂ ਕੇਂਦਰ ਤੋਂ ਫੰਡ ਮੁਹੱਈਆ ਕਰਵਾਉਣੇ ਨੇ, ਉਦੋਂ ਇਹਨਾਂ ਦੀ ਰੀੜ੍ਹ ਦੀ ਹੱਡੀ ਕੰਮ ਕਰਨੋਂ ਪਤਾ ਨਹੀਂ ਕਿਉਂ ਬੰਦ ਕਰ ਜਾਂਦੀ ਹੈ। ਉਦੋਂ ਪ੍ਰਤੱਖ ਦੇ ਰੂਪ ਦੇ ਵਿੱਚ ਇਹਨਾਂ ਨੂੰ ਦਿੱਲੀ ਦਾ ਦਰਵਾਜ਼ਾ ਜ਼ਰੂਰ ਖੜਕਾਉਣਾ ਚਾਹੀਦਾ, ਜੇਕਰ ਇੱਥੇ ਪੱਧਰ ਦੇ ਉੱਤੇ ਬੇਵੱਸ ਨੇ। ਨਿੱਕੀਆਂ ਨਿੱਕੀਆਂ ਜਿਹੜੀਆਂ ਪ੍ਰਬੰਧ ਆ, ਜਿਹੜੇ ਲਾਈਟ ਜਾਣਾ, ਡੀਜ਼ਲ ਦਾ ਪ੍ਰਬੰਧ ਨਾ ਹੋਣਾ, ਦਵਾਈਆਂ ਨਹੀਂ ਹੈਗੀਆਂ, ਹੋਰ ਬਹੁਤ ਢਾਂਚੇ ਵਿੱਚ ਕਮੀ ਹੈ, ਇਹਨਾਂ ਗੱਲਾਂ ਨੂੰ ਲੈ ਕੇ ਜੇਕਰ ਕਿਤੇ ਪੰਜਾਬ ਸਰਕਾਰ ਆਪਦੀ ਡਿਊਟੀ ਸਹੀ ਨਿਭਾ ਰਹੀ ਹੈ ਪਰ ਕੇਂਦਰ ਸਰਕਾਰ ਅੜਿੱਕਾ ਬਣ ਰਹੀ ਹੈ, ਤੇ ਘੱਟੋ ਘੱਟ ਕੇਂਦਰ ਸਰਕਾਰ ਦੇ ਨਾਲ ਆਡਾ ਤਾਂ ਲੈਣਾ ਚਾਹੀਦਾ, ਆਪਣੀਆਂ ਮੰਗਾਂ ਤਾਂ ਮਨਵਾਉਣੀਆਂ ਚਾਹੀਦੀਆਂ, ਪਰ ਉਹਦੇ ਲਈ ਪ੍ਰੋਟੈਸਟ ਵੀ ਜ਼ਰੂਰੀ ਹੁੰਦੇ ਆ। ਆਪਦੇ ਲੀਡਰਾਂ ਨੂੰ ਛੁਡਵਾਉਣ ਦੀ ਖਾਤਰ, ਜਿਹੜੇ ਬੇਈਮਾਨ ਜਾਂ ਭ੍ਰਿਸ਼ਟ ਇਲਜ਼ਾਮਾਂ ਦੇ ਵਿੱਚ ਘਿਰੇ ਹੋਏ ਨੇ, ਉਹਨਾਂ ਨੂੰ ਛੁਡਾਉਣ ਦੀ ਖਾਤਰ ਤਾਂ ਮਿੰਟਾਂ ਦੇ ਵਿੱਚ ਸਾਰੀਆਂ ਗੱਡੀਆਂ ਵਾਇਆ ਡੇਰਾਬੱਸੀ ਕੂਚ ਕਰ ਜਾਂਦੀਆਂ ਦਿੱਲੀ ਵੱਲ ਨੂੰ। ਪਰ ਜਦੋਂ ਗੱਲ ਆਉਂਦੀ ਹੈ ਪੰਜਾਬ ਦੇ ਹੱਕਾਂ ਦੀ, ਹਕੂਕਾਂ ਦੀ, ਸਿਹਤ ਸਹੂਲਤਾਂ ਦੀ, ਸਿੱਖਿਆ ਢਾਂਚੇ ਦੀ, ਨਵੀਂ ਨੀਤੀ ਜਦੋਂ ਆਈ ਤੇ ਸਭ ਤੋਂ ਪਹਿਲਾਂ ਲਾਗੂ ਕਰਨ ਵਿੱਚ ਪੰਜਾਬ ਸਰਕਾਰ, ਸਿਹਤ ਢਾਂਚਾ ਸੁਧਾਰਨ ਦੀ ਗੱਲ ਆਈ ਤੇ ਸਭ ਤੋਂ ਪਿੱਛੇ। ਇਸ ਤਰ੍ਹਾਂ ਬਹੁਤ ਸਾਰੀਆਂ ਘਾਟਾਂ ਨੇ। ਪੰਜਾਬ ਸਰਕਾਰ ਨੂੰ ਘੱਟੋ ਘੱਟ ਥੋੜ੍ਹਾ ਹੀ ਸਮਾਂ ਬਾਕੀ ਹੋਰ ਬਚਿਆ, ਜੇਕਰ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਨਾ ਹੈ ਤਾਂ ਫਿਰ ਘੱਟੋ ਘੱਟ ਇਹਨਾਂ ਗੱਲਾਂ 'ਤੇ ਗੌਰ ਕਰਨੀ ਬਣਦੀ ਹੈ, ਤੇ ਜੇਕਰ ਸਿਰਫ ਡੰਗ ਹੀ ਟਪਾਉਣਾ ਹੈ ਤੇ ਫਿਰ ਪੰਜਾਬ ਦੇ ਲੋਕ ਵੀ ਜਾਣਦੇ ਆ ਕਿ ਅਸੀਂ ਪੋਲੀਟੀਕਲ ਪਾਰਟੀਆਂ ਨੂੰ ਸਬਕ ਕਿਵੇਂ ਸਿਖਾਉਣਾ।
ਚਲੋ, ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਪੰਜਾਬ ਦੇ ਕੁਝ ਅਹਿਮ ਮੁੱਦਿਆਂ ਉੱਤੇ ਗੱਲਬਾਤ ਕੀਤੀ। ਤੁਹਾਨੂੰ ਇਹ ਪ੍ਰੋਗਰਾਮ ਕਿਵੇਂ ਲੱਗਿਆ, ਆਪਣੀ ਰਾਏ ਸਾਨੂੰ ਜ਼ਰੂਰ ਭੇਜੋ।